ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਕਮਿਸ਼ਨਰੇਟ ਪੁਲਿਸ ਨੂੰ ਮਿਲੀ ਸਫਲਤਾ, ਹਥਿਆਰਾਂ ਸਮੇਤ ਦੋਸ਼ੀ ਗ੍ਰਿਫਤਾਰ। ਵਿਰਾਸਤੀ ਮਾਰਗ ਤੇ ਸ਼ਰਧਾਲੂਆਂ ਨਾਲ ਝਗੜਾ ਕਰਨ ਵਾਲੇ ਤਿੰਨ ਦੋਸ਼ੀ ਕੀਤੇ ਕਾਬੂ। ਜਾਅਲੀ ਪੁਲਿਸ ਕਰਮਚਾਰੀ ਬਣ ਕੇ ਘਰ 'ਚ ਮਾਰੀ ਰੇਡ, ਲੋਕਾਂ ਨੇ ਇੱਕ ਵਿਅਕਤੀ ਕੀਤਾ ਕਾਬੂ, ਬਾਕੀ ਹੋਏ ਫਰਾਰ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਵੱਲੋਂ ਬਾਰਡਰ ਪਾਰ ਹਥਿਆਰ ਤਸਕਰੀ ਕਰਨ ਵਾਲੇ ਛੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਹਨਾਂ ਪਾਸੋਂ 10 ਸੋਫਿਸਟੀਕੇਟਿਡ ਹਥਿਆਰ ਬਰਾਮਦ ਕੀਤੇ ਗਏ। ਇਸ ਸੰਬੰਧੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਇਹਨਾਂ ਦੋਸ਼ੀਆਂ ਦੇ ਤਾਰ ਵਿਦੇਸ਼ ਨਾਲ ਵੀ ਜੁੜੇ ਹਨ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਛੇ ਅਕਿਊਜ਼ਡ ਫੜੇ ਹੈ ਔਰ 10 ਸੋਫਿਸਟੀਕੇਟਿਡ ਵੈਪਨ ਫੜੇ ਗਏ ਹੈ, ਜਿਹ 'ਚ ਤਿੰਨ ਗਲੌਕ ਨੇ ਆਸਟਰੀਅਨ ਮੇਡ 9 mm ਦੇ ਤੇ ਬਾਕੀ .32 ਬੋਰ ਦੇ ਬੜੇ ਸੋਫਿਸਟੀਕੇਟਿਡ ਵੈਪਨ ਨੇ ਤੇ 17 ਦੇ ਕਰੀਬ ਕਾਰਟ੍ਰਿਜਸ ਨੇ। ਜਿਹੜੇ ਮੁਲਜ਼ਮ ਨੇ, ਇਹ ਸਾਰਾ ਜਿਹੜਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਗੱਲ ਪਤਾ ਲੱਗੀ ਹੈ ਕਿ ਕ੍ਰਾਸ ਬਾਰਡਰ ਪੁਸ਼ ਹੋਈ ਹੈ ਕਨਸਾਈਨਮੈਂਟ ਔਰ ਬਟਾਲਾ ਏਰੀਏ ਦੇ ਰਹਿਣ ਵਾਲੇ ਨੇ ਇਹ ਜਿਹੜੇ ਮੇਨ ਦੋ ਮੁਲਜ਼ਮ ਨੇ, ਜਿਨ੍ਹਾਂ ਤੋਂ ਮੇਨ ਜਿਹੜੀ ਅਕ੍ਰਾਸ ਬਾਰਡਰ ਕਨਸਾਈਨਮੈਂਟ ਦੀ ਬਰਾਮਦਗੀ ਹੋਈ ਹੈ। ਉਹਦੇ 'ਚ ਅੰਮ੍ਰਿਤਪਾਲ ਸਿੰਘ ਹੈ, ਸਨ ਆਫ ਸੁਰਿੰਦਰ ਸਿੰਘ, ਇਹ ਸ਼ੇਰਪੁਰ ਦਾ ਹੈ, ਸੇਖਵਾਂ ਥਾਣਾ ਹੈਗਾ, ਡਿਸਟ੍ਰਿਕਟ ਬਟਾਲਾ ਪੁਲਿਸ ਡਿਸਟ੍ਰਿਕਟ ਜਿਹੜਾ। ਦੂਜਾ ਪ੍ਰਭਦੀਪ ਏਲੀਅਸ ਹਰਮਨ ਹੈ, ਇਹ ਸੁਮਰਾਏ ਪਿੰਡ ਹੈ ਸਦਰ ਬਟਾਲਾ ਦੇ ਵਿੱਚ, ਉੱਥੋਂ ਦਾ ਰਹਿਣ ਵਾਲਾ ਹੈ। ਜਿਹੜਾ ਅੰਮ੍ਰਿਤਪਾਲ ਹੈ, ਇਹਨੇ ਇਲੈਕਸ਼ਨ ਵੀ ਲੜੀ ਸੀ ਸਰਪੰਚੀ ਦੀ। ਤੇ ਇਹਨਾਂ ਦਾ ਜਿਹੜਾ ਦੂਜਾ ਕੰਟੈਕਟਸ ਨੇ, ਜਿਹੜੇ ਅੰਮ੍ਰਿਤਸਰ ਬੇਸਡ ਨੇ, ਉਹਦੇ 'ਚ ਵਿਨੋਦ ਕੁਮਾਰ ਏਲੀਅਸ ਰੰਗੀਲਾ ਹੈਗਾ। ਇਹ ਰੀਸੈਂਟਲੀ ਬੇਲ ਤੇ ਆਇਆ। ਇਹਦੇ ਖਿਲਾਫ 19 ਕੇਸਿਸ ਨੇ, robbery, snatching, dacoity, Arms Act ਤੇ ਅਟੈਂਪਟ ਟੂ ਮਰਡਰ ਵਗੈਰਾ ਦੇ।
ਔਰ ਜਿਹੜਾ ਇੱਕ ਇਹਦੇ 'ਚ ਜਿਹੜੀ ਸਾਨੂੰ ਗੱਲ ਸਾਹਮਣੇ ਆਈ ਹੈ ਕਿ ਬਾਹਰ ਇੱਕ ਫੋਰਨ ਬੇਸਡ ਹੈਂਡਲਰ ਹੈ, ਜਿਹਦੇ ਕਿ ਪਾਕਿਸਤਾਨ ਦੇ ਵਿੱਚ ਲਿੰਕ ਨੇ। ਉਹ ਇਹ ਬੰਦਿਆਂ ਨੂੰ ਤਿਆਰ ਕਰਕੇ ਤੇ ਉਧਰੋਂ ਇਹਨਾਂ ਨੂੰ ਬਾਰ-ਬਾਰ ਕਨਸਾਈਨਮੈਂਟਸ ਜਿਹੜੀਆਂ ਪੁਸ਼ ਕਰ ਰਿਹਾ ਤੇ ਉਸ ਤੋਂ ਬਾਅਦ ਜਿਹੜਾ ਇੱਥੇ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਵੈਪਨਸ ਵਰਤਣ ਵਾਸਤੇ ਦਿੱਤੇ ਜਾ ਰਹੇ ਨੇ। ਇਹਦੇ 'ਚ ਇੱਕ ਮੇਨ ਬੰਦਾ ਜਿਹੜਾ ਫੜਨ ਵਾਲਾ ਹੁਣ ਰਹਿੰਦਾ, ਇੱਕ ਹੈਗਾ ਕਰਨਵੀਰ ਮੀਰਾਂਕੋਟ ਦਾ। ਉਹਦੇ ਖਿਲਾਫ ਵੀ ਪਹਿਲਾਂ ਐਨਡੀਪੀਐਸ ਐਕਟ ਦੇ ਐਸਟੀਐਫ ਵੱਲੋਂ ਤੇ ਆਰਮਸ ਦੇ ਖੰਨੇ ਦੇ ਵਿੱਚ ਵੀ ਪਰਚੇ ਦਰਜ ਨੇ। ਉਹ ਅੰਮ੍ਰਿਤਸਰ ਰੂਰਲ ਮੀਰਾਂਕੋਟ ਦਾ ਰਹਿਣ ਵਾਲਾ, ਉਹਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ।
ਅੰਮ੍ਰਿਤਸਰ ਥਾਣਾ ਕੋਤਵਾਲੀ ਦੀ ਪੁਲਿਸ ਵੱਲੋਂ ਕੱਲ੍ਹ ਨਵਾਂ ਸ਼ਹਿਰ ਤੋਂ ਆਏ ਸ਼ਰਧਾਲੂ ਪਰਿਵਾਰ ਨਾਲ ਵਿਰਾਸਤੀ ਮਾਰਗ ਤੇ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਚੱਲਦੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ 10 ਘੰਟੇ ਦੇ ਅੰਦਰ ਹੀ ਤਿੰਨ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ। ਇਸ ਮੌਕੇ ਏਸੀਪੀ ਜਸਪਾਲ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ।
ਕੱਲ੍ਹ ਨਵਾਂ ਸ਼ਹਿਰ ਤੋਂ ਇੱਕ ਫੈਮਿਲੀ ਜਿਹੜੀ ਆ, ਉਹ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਆਈ ਸੀਗੀ। ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਜਦੋਂ ਉਹ ਵਾਪਸ ਹੈਰੀਟੇਜ ਸਟਰੀਟ ਤੇ ਜਾ ਰਹੀ ਸੀ, ਤੇ ਉੱਥੇ ਕੁਝ ਜਿਹੜੇ ਉਹ ਵਿਅਕਤੀ ਝਗੜ ਰਹੇ ਸੀਗੇ, ਕੁਝ ਕੈਮਰਿਆਂ ਵਾਲੇ ਸੀ, ਕੁਝ ਦੂਜੇ ਵਿਅਕਤੀ ਝਗੜ ਰਹੇ ਸੀਗੇ, ਜਿਨ੍ਹਾਂ ਨੂੰ ਛਡਾਉਣ ਵਾਸਤੇ ਉਹ ਜਿਹੜਾ ਪਰਿਵਾਰ ਸੀ ਉਹ ਅੱਗੇ ਹੋਇਆ ਤੇ ਉਹਨਾਂ ਦਾ ਜਿਹੜੇ ਝਗੜ ਰਹੇ ਸੀ, ਇਹਨਾਂ ਦੇ ਵੀ ਗਲ ਪੈ ਗਏ ਤੇ ਇਹਨਾਂ ਦੇ ਸੱਟਾਂ ਲਾ ਦਿੱਤੀਆਂ, ਜਿਹਦੇ ਵਿੱਚ ਗੁਰਿੰਦਰ ਲਾਲ ਨੇ, ਉੱਥੋਂ ਦੇ ਨਵਾਂ ਸ਼ਹਿਰ ਦੇ ਰਹਿਣ ਵਾਲੇ ਨੇ, ਇਹ ਤੇ ਇਹਨਾਂ ਦੇ ਫਾਦਰ ਦੇ ਵਿੱਚ ਝਗੜੇ ਦੇ ਸੀਗੇ, ਇਹਨਾਂ ਦੇ ਵੀ ਸੱਟਾਂ ਲੱਗੀਆਂ ਤੇ ਜਿਹਦੇ ਕਰਕੇ ਕੱਲ੍ਹ ਅਸੀਂ ਪਰਚਾ ਉਹਦਾ ਦੇ ਦਿੱਤਾ ਸੀਗਾ, ਮੁਕੱਦਮਾ ਨੰਬਰ ਸਾਡਾ 130 ਆ, ਥਾਣੇ ਕੋਤਵਾਲੀ ਦੇ ਦਿੱਤਾ ਸੀਗਾ। ਤੁਰੰਤ ਕਾਰਵਾਈ ਕਰਦਿਆਂ ਜਿਹੜੀ ਥਾਣਾ ਕੋਤਵਾਲੀ ਦੀ ਪੁਲਿਸ ਆ, ਉਹਨੇ ਮਤਲਬ ਕਿ 10-12 ਘੰਟਿਆਂ ਦੇ ਵਿੱਚ ਹੀ ਜਿਹੜੇ ਮੇਨ ਦੋਸ਼ੀ ਆ ਤਿੰਨ, ਉਹਨਾਂ ਨੂੰ ਅਰੈਸਟ ਕਰ ਲਿਆ, ਉਹਨੇ ਅਰੈਸਟ ਪਾ ਦਿੱਤੀ ਗਈ ਹੈ। ਇਹ 'ਚ ਇੱਕ ਕਰਨ ਹੈ, ਕੈਪਟਨ ਕਹਿੰਦੇ ਉਹਨੂੰ, ਹਾਲ ਗੇਟ ਦਾ ਰਹਿਣ ਵਾਲਾ ਹੈ। ਇੱਕ ਜਸਕਰਨ ਆ, ਉਹ ਕਟਰਾ ਪਰਜਾ ਹਾਥੀ ਗੇਟ ਦਾ ਰਹਿਣ ਵਾਲਾ ਹੈ ਤੇ ਤੀਜਾ ਜਸ਼ਨਪ੍ਰੀਤ ਹੈ, ਉਹ ਜਿਹੜਾ ਫਤਿਹ ਸਿੰਘ ਕਲੋਨੀ ਦਾ ਰਹਿਣ ਵਾਲਾ ਹੈ। ਤੇ ਇਹਨਾਂ ਦੀ ਪੇਸ਼ ਅਦਾਲਤ ਕਰਾਂਗੇ ਤੇ ਅਗਲੀ ਕਾਰਵਾਈ ਚੱਲ ਰਹੀ ਹੈ।
ਵਰਿੰਦਰ ਸਿੰਘ ਨਾਮਕ ਵਿਅਕਤੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਸ ਦੇ ਘਰ ਸਵੇਰੇ ਤਿੰਨ ਵਿਅਕਤੀ ਆਪਣੇ ਆਪ ਨੂੰ ਪੁਲਿਸ ਵਾਲੇ ਦੱਸ ਕੇ ਦਾਖਲ ਹੋਏ ਸਨ, ਜਿਸ ਤੇ ਉਹਨਾਂ ਨੂੰ ਸ਼ੱਕ ਹੋਇਆ ਅਤੇ ਜਦੋਂ ਉਹਨਾਂ ਨੇ ਆਪਣੇ ਘਰ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਬਾਰੇ ਜ਼ਿਕਰ ਕੀਤਾ ਤਾਂ ਉਹ ਵਿਅਕਤੀ ਘਬਰਾ ਕੇ ਭੱਜਣ ਲੱਗੇ, ਜਿਸ ਤੋਂ ਬਾਅਦ ਮੁਹੱਲੇ ਵਿੱਚ ਰੌਲਾ ਪੈਣ ਤੇ ਮੁਹੱਲੇ ਵਾਸੀ ਇਕੱਠੇ ਹੋ ਗਏ, ਜਿਨ੍ਹਾਂ ਦੀ ਮਦਦ ਨਾਲ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਅਤੇ ਪੁਲਿਸ ਹਵਾਲੇ ਕਰ ਦਿੱਤਾ ਗਿਆ। ਇਸ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਡੀਐਸਪੀ ਕਮਲਜੀਤ ਸਿੰਘ ਨੇ ਕਿਹਾ ਕਿ ਪਰਿਵਾਰ ਦੇ ਬਿਆਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹ ਇਨਫੋਰਮੇਸ਼ਨ ਆਈ ਸਿਟੀ ਥਾਣੇ ਹੁਣੇ ਵੀ ਬਰਿੰਦਰ ਸਿੰਘ ਹੈ ਕੰਦੂਰ ਦੀ ਅੱਡੇ ਦਾ, ਇਹਦੀ ਕੱਪੜੇ ਦੀ ਦੁਕਾਨ ਹੈ ਤੇ ਇਹਦੇ ਘਰ ਤਿੰਨ ਜਣੇ ਅੱਜ ਕੋਈ 11, 11:30 ਵਜੇ ਆਏ ਆ ਐਜ਼ ਏ ਪੁਲਿਸ ਅਫਸਰ, ਪੁਲਿਸ ਵਾਲੇ ਬਣ ਕੇ, ਪਰ ਸਿਵਲ ਚ ਹੀ ਹੈ। ਤੇ ਉਹਨਾਂ ਕਿਹਾ ਵੀ ਤੁਹਾਡੇ ਘਰ ਦੀ ਚੈਕਿੰਗ ਕਰਨੀ ਆ, ਉਹਨਾਂ ਨੂੰ ਸਾਨੂੰ ਰਿਕਾਰਡ ਵਿਖਾਓ। ਤੇ ਮੀਨ ਟਾਈਮ ਉਹਨਾਂ ਨੇ ਦੱਸਿਆ ਵੀ ਸਾਡੇ ਇੱਥੇ ਸੀਸੀਟੀਵੀ ਕੈਮਰੇ ਲੱਗੇ ਆ। ਜਦੋਂ ਸੀਸੀਟੀਵੀ ਵੇਖੇ ਤੇ ਉਹ ਘਬਰਾ ਕੇ ਭੱਜਣ ਲੱਗੇ ਤੇ ਉਹਨਾਂ ਨੇ ਇੱਕ ਨੂੰ ਫੜ ਲਿਆ।
ਉਹਦਾ ਨਾਮ ਬਲਜੀਤ ਸਿੰਘ ਆ, ਜਿਹੜਾ ਲੁਹਾਰਕੇ ਦਾ ਰਹਿਣ ਵਾਲਾ, ਤੇ ਹੁਣ ਉਹਨੂੰ ਜੋ ਸਟੇਟਮੈਂਟ ਲਿਖਾਉਂਦੇ, ਉਹਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ। ਆ ਬਲਜੀਤ ਸਿੰਘ ਤੇ ਪਹਿਲਾਂ ਵੀ ਕੋਈ 420 ਦਾ ਪਰਚਾ ਦਰਜ ਆ।
ਦੂਜਿਆਂ ਦੀ ਪਛਾਣ ਹੋ ਗਈ ਜਿਹੜੇ ਨਾਲ?
ਦੂਜਿਆਂ ਦੇ ਵੀ ਹਾਂ, ਇਹਦੇ ਦੱਸਣ ਮੁਤਾਬਕ ਨੰਗਲੀ ਦੇ ਆ, ਇੱਕ ਕੋਈ ਰੋਡਾ ਤੇ ਇੱਕ ਸੁਖਦੇਵ ਸਿੰਘ ਹੈ, ਬਾਕੀ ਵੈਰੀਫਾਈ ਕਰਦੇ ਹੁਣ ਸਰ। ਨਹੀਂ, ਵੈਪਨ ਕੋਈ ਨਹੀਂ, ਉਦਾਂ ਹੀ ਜਸਟ ਜਿੱਦਾਂ ਠੱਗੀ ਮਾਰਨ ਦੇ ਇਰਾਦੇ ਨਾਲ ਹੀ ਆਏ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਨੌਕਰੀ ਛੱਡ ਚੁੱਕੇ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਮੈਤ੍ਰੇਅ ਦਾਦਾ ਸ਼੍ਰੀ ਜੀ ਦੀ ਕਿਰਪਾ ਅਤੇ ਮਾਰਗਦਰਸ਼ਨ ਵਿੱਚ ਕੀਤੀ ਗਈ ਇੱਕ ਡੂੰਘੀ ਅਧਿਆਤਮਕ ਪ੍ਰਕਿਰਿਆ ਦੇਵ ਦੀਕਸ਼ਾ ਦਾ ਆਯੋਜਨ 1 ਦਸੰਬਰ ਐਤਵਾਰ ਨੂੰ ਦੁਪਹਿਰ 3 ਵਜੇ ਤੋਂ ਲੈ ਕੇ 5 ਵਜੇ ਤੱਕ ਪ੍ਰਾਚੀਨ ਸ਼ਿਵਾਲਾ ਮੰਦਿਰ ਰਾਣੀ ਕਾ ਬਾਗ ਵਿੱਚ ਕੀਤਾ ਜਾਵੇਗਾ। ਇਸ ਅਧਿਆਤਮਿਕ ਪ੍ਰੋਗਰਾਮ ਵਿੱਚ ਹਰ ਕੋਈ ਆ ਕੇ ਆਪਣੇ ਪਰਮਾਤਮਾ ਨਾਲ ਜੁੜ ਸਕਦਾ ਹੈ। ਇਹ ਇੱਕ ਸੁਨਹਿਰੀ ਮੌਕਾ ਹੈ ਜਿਸ ਵਿੱਚ ਭਾਗਵਤ ਕਿਰਪਾ ਦਾ ਅਨੁਭਵ ਕਰ ਸਕਦੇ ਹਨ। ਅੰਮ੍ਰਿਤਸਰ ਦੇ ਮਹਾਨ ਸਿੰਘ ਗੇਟ ਚੌਂਕ, ਜਿੱਥੇ ਕਿ ਟ੍ਰੈਫਿਕ ਦਾ ਬੁਰਾ ਹਾਲ ਹੁੰਦਾ ਹੈ ਅਤੇ ਪਿਛਲੇ ਕਾਫੀ ਦਿਨਾਂ ਤੋਂ ਉੱਥੇ ਟ੍ਰੈਫਿਕ ਸਿਗਨਲ ਲਾਈਟਸ ਬੰਦ ਪਈਆਂ ਹੋਣ ਕਾਰਨ ਲੋਕਾਂ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜ਼ਿਕਰਯੋਗ ਹੈ ਕਿ ਲਾਗੇ ਬੱਸ ਸਟੈਂਡ ਹੋਣ ਕਾਰਨ ਇੱਥੇ ਬੱਸਾਂ ਨਾਲ ਹੋਰ ਵੀ ਹੈਵੀ ਟ੍ਰੈਫਿਕ ਨਿਕਲਦਾ ਹੈ ਅਤੇ ਲੰਮੇ ਜਾਮ ਲੱਗ ਜਾਂਦੇ ਹਨ। ਵੇਖਣ ਵਿੱਚ ਆਇਆ ਕਿ ਇੱਥੇ ਕੋਈ ਵੀ ਪੁਲਿਸ ਕਰਮਚਾਰੀ ਤਾਇਨਾਤ ਨਹੀਂ ਹੈ। ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲ ਕਰਦਿਆਂ ਲੋਕਾਂ ਨੇ ਆਖਿਆ ਕਿ ਜਾਮ ਲੱਗਣ ਕਾਰਨ ਬਹੁਤ ਟਾਈਮ ਵੇਸਟ ਹੁੰਦਾ ਹੈ ਅਤੇ ਆਪਸ ਵਿੱਚ ਵੀ ਗੱਡੀਆਂ ਟਕਰਾਉਣ ਦਾ ਖਤਰਾ ਬਣਿਆ ਰਹਿੰਦਾ ਹੈ, ਜਿਸ ਨਾਲ ਐਕਸੀਡੈਂਟ ਜਾਂ ਹੋਰ ਕੋਈ ਖਦਸ਼ਾ ਹੋਣ ਦਾ ਕਾਰਨ ਬਣ ਸਕਦਾ ਹੈ। ਇਸ ਲਈ ਟ੍ਰੈਫਿਕ ਪੁਲਿਸ ਨੂੰ ਕੋਈ ਕਰਮਚਾਰੀ ਇੱਥੇ ਤਾਇਨਾਤ ਕਰਨਾ ਚਾਹੀਦਾ ਹੈ ਅਤੇ ਸੰਬੰਧਿਤ ਵਿਭਾਗ ਨੂੰ ਜਲਦ ਤੋਂ ਜਲਦ ਟ੍ਰੈਫਿਕ ਲਾਈਟ ਸਹੀ ਕਰਵਾਉਣੀਆਂ ਚਾਹੀਦੀਆਂ ਹਨ, ਤਾਂ ਜੋ ਲੋਕਾਂ ਨੂੰ ਮੁਸ਼ਕਿਲਾਂ ਤੋਂ ਨਿਜਾਤ ਮਿਲ ਸਕੇ।
ਅਸੀਂ ਇਸ ਵੇਲੇ ਮਹਾਂ ਸਿੰਘ ਗੇਟ ਚੌਂਕ 'ਚ ਖੜ੍ਹੇ ਜੇ ਤੇ ਤੁਸੀਂ ਮਾਰਕੀਟ ਦੇ ਵਿੱਚ ਜਿਹੜੇ ਸਾਡੀ ਆਈਟੀਐਚ ਮਾਰਕੀਟ ਦੇ ਬਿਲਕੁਲ ਨੀਅਰੈਸਟ ਚੌਂਕ ਪੈਂਦਾ ਵਾ, ਤੇ ਤੁਸੀਂ ਇੱਥੇ ਦਾ ਹਾਲ ਦੇਖ ਸਕਦੇ ਹੋ ਕਿ ਟ੍ਰੈਫਿਕ ਦੀ ਕਿੰਨੀ ਸਮੱਸਿਆ ਹੋਈ ਪਈ ਹੈ ਕਿ ਇੱਥੇ ਦੀ ਰੈੱਡ ਲਾਈਟਾਂ ਜਿਹੜੀਆਂ ਪ੍ਰੋਪਰ ਪੂਰਨ ਤੌਰ ਤੇ ਇਹਨੂੰ ਮੈਂ ਕਿਹਾ 2 ਮਹੀਨੇ ਹੋ ਗਏ ਜੇ ਬੰਦ ਪਈਆਂ ਹੋਈਆਂ ਜੇ, ਤੇ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਜੇ ਝੱਖ ਮਾਰ ਰਿਹਾ ਸਿਰਫ ਇੱਥੇ ਬਹਿ ਕੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਦਾਂ ਦਾ ਇੱਕ ਇੱਥੇ ਪੁਆਇੰਟ ਬਣਿਆ ਹੋਇਆ ਇਹਨਾਂ ਨੇ ਆਪਣਾ, ਪੁਲਿਸ ਵਾਲੇ ਜਿੱਥੇ ਬੈਠਦੇ ਆ, ਪਰ ਉੱਥੇ ਇੱਕ ਵੀ ਮੁਲਾਜ਼ਮ ਇਸ ਵੇਲੇ ਇਹਨਾਂ ਦਾ ਪ੍ਰੈਜ਼ੈਂਟ ਨਹੀਂ ਹੈਗਾ। ਤੇ ਜਿਸ ਕਰਕੇ ਦੇਖੋ ਟ੍ਰੈਫਿਕ ਦੀ ਸਮੱਸਿਆ ਕਿੰਨੀ ਬਣ ਪਈ ਆ ਰਹੀ ਹੈ, ਆਉਣ ਜਾਣ ਵਾਸਤੇ ਕਿੰਨੀ ਦਿੱਕਤ ਹੋ ਰਹੀ ਹੈ। ਦੂਰੋਂ ਦੂਰੋਂ ਲੋਕ ਇੱਥੇ ਨਤਮਸਤਕ ਹੋਣ ਇੱਥੇ ਆਉਂਦੇ ਨੇ, ਦਰਬਾਰ ਸਾਹਿਬ ਆਉਂਦੇ ਆ, ਸ਼ਹੀਦਾਂ ਸਾਹਿਬ ਆਉਂਦੇ ਨੇ, ਪਰ ਇੱਥੇ ਦੀ ਦੇਖੋ ਟ੍ਰੈਫਿਕ ਸਮੱਸਿਆ ਇੰਨੀ ਵੱਡੀ ਸਮੱਸਿਆ ਬਣ ਚੁੱਕੀ ਹੈ ਕਿ ਹਰ ਇੱਕ ਲੋਕ ਪਰੇਸ਼ਾਨ ਹੈ। ਅਗਰ ਕਿਸੇ ਨੇ, ਬਜ਼ੁਰਗ ਨੇ, ਕਿਸੇ ਨੇ ਸੜਕ ਵੀ ਕ੍ਰੋਸ ਕਰਨੀ ਹੈ ਤੇ ਉਹਨੂੰ 10-10, 15 ਮਿੰਟ ਇੱਥੇ ਲੱਗ ਜਾਂਦੇ ਆ, ਤੇ ਉਹਦੇ ਨਾਲ ਕਿਸੇ ਵੇਲੇ ਅਣਸੁਖਾਵੀਂ ਘਟਨਾ ਹੋਣ ਦਾ ਵੀ ਇਹ ਕਾਰਨ ਬਣ ਜਾਂਦਾ। ਤੇ ਅਸੀਂ ਅੱਗੇ ਪ੍ਰਸ਼ਾਸਨ ਅੱਗੋਂ ਇਹੀ ਮੰਗ ਕਰਾਂਗੇ ਕਿ ਇੱਕ ਤਾਂ ਇੱਥੇ ਪੁਲਿਸ ਪ੍ਰਸ਼ਾਸਨ ਦਾ ਪ੍ਰੋਪਰ ਇੱਥੇ ਬੰਦੇ ਖੜ੍ਹੇ ਹੋਣ, ਜਿਹੜਾ ਜੇਕਰ ਲਾਈਟਾਂ ਬੰਦ ਹੈਗੀਆਂ ਤੇ ਉਹਨੂੰ ਸੁਚਾਰੂ ਰੂਪ ਤੇ ਚਲਾਇਆ ਜਾ ਸਕੇ ਮੈਨੂਅਲੀ, ਜਿਹੜਾ ਤਰੀਕੇ ਦੇ ਨਾਲ ਉਹ ਟ੍ਰੈਫਿਕ ਪੁਲਿਸ ਵਾਲਾ ਨੂੰ ਇਹ ਕਰੇ ਪਲੇ, ਆਪਣਾ ਰੋਲ ਅਦਾ ਕਰੇ ਕਿ ਅਸੀਂ ਜੋ ਕੰਮ ਕਰਨ ਆਏ ਹਾਂ, ਕਿਉਂਕਿ ਡਿਊਟੀਆਂ ਖਾਲੀ ਬੈਠਣ ਵਾਸਤੇ ਨਹੀਂ ਹੈਗੀਆਂ, ਕੰਮ ਕਰਨ ਵਾਸਤੇ ਹੈਗੀਆਂ।
ਇਹ ਜੀ ਮਹਾਂ ਸਿੰਘ ਗੇਟ ਚੌਂਕ ਆ।
ਇੱਥੇ ਖੜ੍ਹੇ ਆ ਤੇ ਇੱਥੇ ਲਾਈਟਾਂ ਦੀ ਵੀ ਸਮੱਸਿਆ ਵਾ। ਲਾਈਟਾਂ ਜਦੋਂ ਜਗਦੀਆਂ ਤਾਂ ਵੀ ਕੋਈ ਰੂਲ ਫੋਲੋ ਨਹੀਂ ਕਰਦਾ, ਜੇ ਬੰਦ ਆ ਤਾਂ ਵੀ ਨਹੀਂ ਕੋਈ ਕਰਦਾ। ਜੇ ਜਗਦੀਆਂ ਹੋਣ ਤੇ ਚਲੋ ਕੋਈ ਰੂਲ ਫੋਲੋ ਕਰੇ, ਕੋਈ ਪੁਲਿਸ ਵਾਲੇ ਲਾਗੇ ਹੋਣ, ਪੁਲਿਸ ਵਾਲੇ ਦਾ ਕਿਸੇ ਨੂੰ ਡਰ ਹੋਵੇ ਤੇ ਕੋਈ ਰੁਕੇ, ਕੋਈ ਢੰਗ ਤਰੀਕੇ ਨਾਲ ਜਾਵੇ। ਨਾ ਮੁਲਾਜ਼ਮ ਹੈ ਕੋਈ, ਨਾ ਲਾਈਟਾਂ ਚੱਲਣ ਡੀਆਂ, ਜਾਮ ਲੱਗ ਜਾਂਦਾ। ਕਿਸੇ ਵੇਲੇ ਹੁਣੇ ਭਾਵੇਂ ਖੜ੍ਹੇ ਖਲੋਤੇ ਹੀ ਜਾਮ ਲੱਗ ਜਾਵੇ। ਬੱਸ ਸਟੈਂਡ ਕੋਲ ਆ, ਬੱਸਾਂ ਲੰਘਦੀਆਂ ਵਾ, ਜਾਮ ਲੱਗਦਾ ਵਾ, ਹਰ ਕੋਈ ਅੰਨ੍ਹੇਵਾਹ ਆਉਂਦਾ ਵਾ, ਹਰ ਕਿਸੇ ਨੂੰ ਪਹਿਲਾਂ ਜਾਣ ਦੀ ਪਈ ਆ, ਕਾਹਲੀ ਪਈ ਆ, ਉਹਦੇ ਚੱਕਰ 'ਚ ਜਾਮ ਲੱਗਦਾ। ਕੋਈ ਪ੍ਰਬੰਧ ਨਹੀਂ ਹੈਗਾ, ਬਸ ਇਦਾਂ ਹੀ ਆ।
Fastway ਨਿਊਜ਼ ਟੀਮ ਇਸ ਟਾਈਮ ਖੜ੍ਹੀ ਹੈ ਅੰਮ੍ਰਿਤਸਰ ਦੇ ਮਹਾਂ ਸਿੰਘ ਗੇਟ ਚੌਂਕ ਵਿੱਚ, ਜਿੱਥੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਟ੍ਰੈਫਿਕ ਸਿਗਨਲ ਬੰਦ ਪਏ ਹੋਣ ਕਾਰਨ ਟ੍ਰੈਫਿਕ ਦੀ ਬਹੁਤ ਦਿੱਕਤਾਂ ਆ ਰਹੀਆਂ ਹਨ। ਇੱਥੇ ਲੰਬੇ ਲੰਬੇ ਜਾਮ ਲੱਗ ਜਾਂਦੇ ਹਨ ਅਤੇ ਰਾਹਗੀਰਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਦੇਖਣ 'ਚ ਆਇਆ ਹੈ ਇੱਥੇ ਕੋਈ ਟ੍ਰੈਫਿਕ ਪੁਲਿਸ ਕਰਮਚਾਰੀ ਵੀ ਤੈਨਾਤ ਨਹੀਂ ਹੈ, ਜਿਸ ਕਾਰਨ ਇੱਥੇ ਬਹੁਤ ਜ਼ਿਆਦਾ ਸਮੱਸਿਆਵਾਂ ਆ ਰਹੀਆਂ ਹਨ। ਸੋ ਸ਼ਹਿਰ ਵਾਸੀਆਂ ਨਾਲ ਗੱਲਬਾਤ ਕਰਨ ਤੇ ਉਹਨਾਂ ਇਹੋ ਮੰਗ ਕੀਤੀ ਹੈ ਕਿ ਇੱਥੋਂ ਦੇ ਟ੍ਰੈਫਿਕ ਸਿਗਨਲ ਛੇਤੀ ਠੀਕ ਕਰਵਾਏ ਜਾਣ ਅਤੇ ਇੱਥੇ ਟ੍ਰੈਫਿਕ ਪੁਲਿਸ ਕਰਮਚਾਰੀਆਂ ਦੀ ਤਾਇਨਾਤੀ ਕਰਵਾਈ ਜਾਵੇ ਤਾਂ ਜੋ ਇੱਥੇ ਕਿਸੇ ਵੀ ਤਰ੍ਹਾਂ ਦੀ ਟ੍ਰੈਫਿਕ ਦੀ ਸਮੱਸਿਆ ਨਾ ਆਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।
ਜੰਡਿਆਲਾ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ ਸੀ, ਜਿਸ ਦੌਰਾਨ ਇੱਕ ਨੌਜਵਾਨ ਨੂੰ ਮੋਟਰਸਾਈਕਲ ਤੇ ਆਉਂਦੇ ਵੇਖਿਆ ਤਾਂ ਰੁਕਣ ਵਾਸਤੇ ਕਿਹਾ ਤਾਂ ਉਹ ਆਪਣੇ ਵੱਲ ਆਉਂਦੀ ਪੁਲਿਸ ਪਾਰਟੀ ਨੂੰ ਵੇਖ ਕੇ ਇੱਕ ਲਿਫਾਫਾ ਨੂੰ ਸੁੱਟ ਕੇ ਫਰਾਰ ਹੋ ਗਿਆ। ਜਦੋਂ ਪੁਲਿਸ ਪਾਰਟੀ ਨੇ ਉਸ ਵੱਲੋਂ ਸੁੱਟੇ ਲਿਫਾਫੇ ਨੂੰ ਚੈੱਕ ਕੀਤਾ ਤਾਂ ਉਸ ਦੇ ਵਿੱਚੋਂ 3 ਕਿਲੋ 500 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਦੋਸ਼ੀ ਹੈਰੋਇਨ ਦਾ ਲਿਫਾਫਾ ਸੁੱਟ ਕੇ ਭੱਜਣ ਵਿੱਚ ਕਾਮਯਾਬ ਹੋ ਗਿਆ, ਜਿਸ ਦੀ ਤਲਾਸ਼ ਵਿੱਚ ਪੁਲਿਸ ਟੀਮਾਂ ਨੂੰ ਵੱਖ-ਵੱਖ ਦਿਸ਼ਾ ਵਿੱਚ ਭੇਜ ਦਿੱਤਾ ਗਿਆ ਹੈ।
ਬੰਡਾਲੇ ਤੋਂ ਝੀਤੇ ਪਿੰਡ ਨੂੰ ਜਾਂਦੀ ਹੈ ਸੜਕ, ਉੱਥੇ ਸਾਡੀ ਪੁਲਿਸ ਪਾਰਟੀ ਨੇ ਨਾਕਾ ਲਾਇਆ ਹੋਇਆ ਹੈਗਾ ਤੇ ਨਾਕੇਬੰਦੀ ਦੌਰਾਨ ਚੈਕਿੰਗ ਚੱਲ ਰਹੀ ਸੀ ਵਹੀਕਲਾਂ ਦੀ ਤੇ ਇੱਕ ਮੋਟਰਸਾਈਕਲ ਆਇਆ ਤੇ ਉਹ ਦੂਰੋਂ ਹੀ ਉਹ ਦੇਖ ਕੇ ਨਾਕਾਬੰਦੀ ਨੂੰ ਇੱਕਦਮ ਮੁੜਨ ਦੀ ਉਹਨੇ ਕੋਸ਼ਿਸ਼ ਕੀਤੀ। ਇਕੱਲਾ ਸੀਗਾ, ਮੂੰਹ ਬੰਨ੍ਹਿਆ ਹੋਇਆ ਹੈਗਾ ਤੇ ਮੋਨਾ ਨੌਜਵਾਨ ਸੀ, ਮੋਟਰਸਾਈਕਲ ਸੀਗਾ, ਕਾਲਾ ਮੋਟਰਸਾਈਕਲ ਸੀ, ਨੰਬਰ ਨਹੀਂ ਦੇਖ ਸਕੇ। ਐਕਚੁਅਲੀ ਉਹ ਜਦੋਂ ਉਹਦਾ ਕੋਈ ਵਜ਼ਨਦਾਰ ਚੀਜ਼ ਸੁੱਟੀ ਤੇ ਪੁਲਿਸ ਪਾਰਟੀ, ਉਹ ਪਿੱਛੇ ਨੂੰ ਭੱਜਿਆ ਤੇ ਪੁਲਿਸ ਪਾਰਟੀ ਉਹਦੇ ਮਗਰ ਲੱਗੀ ਆ। ਹਾਲੇ ਤੱਕ ਵੀ ਸਾਡੀ ਉਹ ਉਹਦੇ ਮਗਰ ਲੱਗੀਆਂ ਹੋਈਆਂ ਪੁਲਿਸ ਪਾਰਟੀਆਂ, ਵਾਇਰਲੈਸ ਵਗੈਰਾ ਕਰਵਾ ਦਿੱਤੀ ਹੈ ਪੂਰੇ ਡਿਸਟ੍ਰਿਕਟ ਦੇ ਵਿੱਚ। ਜਦੋਂ ਉਹਦਾ ਸੁੱਟਿਆ ਹੋਇਆ ਸਮਾਨ ਚੈੱਕ ਕੀਤਾ ਤੇ 3.5 ਕਿਲੋ ਹੈਰੋਇਨ ਬਰਾਮਦ ਹੋਈ ਹੈ ਜੀ, ਉਹ ਰਿਕਵਰ ਕਰ ਲਈ ਗਈ ਆ। ਤੇ ਪੁਲਿਸ ਪਾਰਟੀਆਂ ਅਲੱਗ-ਅਲੱਗ ਏਰੀਏ ਦੇ ਵਿੱਚ ਜਾਂ ਅਜਿਹੇ ਇਹ ਜਿਹੜਾ ਰੋਡ ਹੈ, ਇਹ ਆਪਣੇ ਝੀਤੇ ਤੋਂ ਤਰਨਤਾਰਨ ਰੋਡ ਨੂੰ ਜਾਂਦਾ ਜੀ। ਅਸੀਂ ਤਰਨਤਾਰਨ ਵਾਲੇ ਵੀ ਪੁਲਿਸ ਪਾਰਟੀਆਂ ਭੇਜੀਆਂ ਵਾ ਤੇ ਸਾਡੀ ਸਰਚ ਚੱਲ ਰਹੀ ਹੈ ਜੀ।
ਸਾਂਸਦ ਗੁਰਜੀਤ ਸਿੰਘ ਔਜਲਾ ਨੇ ਵਿਕਾਸ ਕੰਮਾਂ ਦਾ ਰਿਵਿਊ ਕਰਨ ਲਈ ਜ਼ਿਲ੍ਹਾ ਵਿਕਾਸ ਤੇ ਕੋਆਰਡੀਨੇਸ਼ਨ ਅਤੇ ਮੁਲਾਂਕਣ ਕਮੇਟੀ ਦੀ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਨਗਰ ਨਿਗਮ ਅਧਿਕਾਰੀਆਂ ਨੂੰ ਜ਼ੋਰ ਦੇ ਕੇ ਕਿਹਾ ਕਿ ਸ਼ਹਿਰ ਵਿੱਚ ਸਫਾਈ ਦਾ ਸਥਾਈ ਪ੍ਰਬੰਧ ਯਕੀਨੀ ਬਣਾਇਆ ਜਾਵੇ ਅਤੇ ਕੂੜੇ ਦੀ ਸਮੱਸਿਆ ਤੋਂ ਨਿਜਾਤ ਪਾਉਣ ਲਈ ਇਸ ਦਾ ਠੋਸ ਹੱਲ ਕੀਤਾ ਜਾਵੇ। ਆਬਾਦੀ ਤਕੀਆ ਚਾਨਣ ਸ਼ਾਹ ਵਾਰਡ ਨੰਬਰ 68 ਵਿਖੇ ਪੁਲਿਸ ਪਬਲਿਕ ਪੀਸ ਮੀਟਿੰਗ ਸਮਾਜ ਸੇਵਕ ਅਨਿਲ ਪੱਟੀ ਅਤੇ ਸਮਾਜ ਸੇਵਕ ਐਡਵੋਕੇਟ ਵਿਸ਼ੂ ਪੱਟੀ ਦੀ ਅਗਵਾਈ ਹੇਠ ਕੀਤੀ ਗਈ। ਇਸ ਮੌਕੇ ਏਸੀਪੀ ਕੇਂਦਰੀ ਜਸਪਾਲ ਸਿੰਘ ਅਤੇ ਥਾਣਾ ਲਾਹੌਰੀ ਗੇਟ ਦੇ ਐਸਐਚਓ ਸੁਖਵਿੰਦਰ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰ ਲੋਕਾਂ ਨਾਲ ਵਿਚਾਰ ਵਟਾਂਦਰਾ ਕਰਦਿਆਂ ਇਲਾਕਾ ਵਾਸੀਆਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਸੁਝਾਅ ਦਿੱਤੇ ਗਏ।
ਇਸ ਮੀਟਿੰਗ ਦਾ ਮੁੱਖ ਮਕਸਦ ਪੁਲਿਸ ਅਤੇ ਪਬਲਿਕ ਵਿੱਚ ਨੇੜਤਾ ਨੂੰ ਵਧਾਉਣਾ ਸੀ, ਤਾਂ ਜੋ ਲੋਕ ਬੇਖੌਫ ਹੋ ਕੇ ਆਪਣੀਆਂ ਸਮੱਸਿਆਵਾਂ ਪੁਲਿਸ ਨੂੰ ਦੱਸ ਸਕਣ। ਸਮਾਜ ਸੇਵਕ ਅਨਿਲ ਭੱਟੀ ਨੇ ਪੁਲਿਸ ਕਮਿਸ਼ਨਰ ਅਤੇ ਇਲਾਕਾ ਵਾਸੀਆਂ ਦਾ ਧੰਨਵਾਦ ਕੀਤਾ।
ਇਹ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਡੀਜੀਪੀ ਸਾਹਿਬ ਵੱਲੋਂ ਇੱਕ ਸੰਪਰਕ ਨਾਂ ਦੇ ਦਾ ਪ੍ਰੋਜੈਕਟ ਜਿਹੜਾ ਹੈ ਤਿਆਰ ਕੀਤਾ ਗਿਆ ਤੇ ਚਾਲੂ ਕੀਤਾ ਗਿਆ। ਇਹਦੇ ਤਹਿਤ ਅਸੀਂ ਪਬਲਿਕ ਦੇ ਵਿੱਚ ਜਾ ਕੇ ਉਹਨਾਂ ਦੀਆਂ ਜਾ ਕੇ ਮੁਸ਼ਕਲਾਂ ਸੁਣ ਰਹੇ ਹਾਂ, ਉਹਨਾਂ ਦਾ ਜੋ ਵੀ ਮੌਕੇ ਤੇ ਨਿਪਟਾਰਾ ਹੋਣ ਵਾਲਾ ਮੌਕੇ ਤੇ ਕਰ ਰਹੇ ਹਾਂ, ਜਾਂ ਜਿਹੜਾ ਟਾਈਮ ਬਾਉਂਡ ਹੁੰਦਾ ਉਹਨੂੰ ਉਹਦੇ ਮੁਤਾਬਕ ਹੀ ਇਹਦਾ ਨਿਪਟਾਰਾ ਕਰਦੇ ਹਾਂ। ਇਹਦਾ ਇੱਕ ਸਾਨੂੰ ਹੋਰ ਵੀ ਫਾਇਦਾ ਮਿਲਦਾ ਵੀ ਅਸੀਂ ਜਦੋਂ ਇਲਾਕੇ ਦੇ ਵਿੱਚ ਜਾਂਦੇ ਹਾਂ, ਪਬਲਿਕ ਨਾਲ ਮੀਟਿੰਗ ਕਰਦੇ ਹਾਂ, ਤੇ ਸਾਨੂੰ ਕਈ ਤਰ੍ਹਾਂ ਦੀਆਂ ਜਿਹੜੀਆਂ ਉਹ ਜਦੋਂ ਸ਼ਿਕਾਇਤ ਕਰਦੇ ਨੇ ਕਿਸੇ ਕਿਸਮ ਦੀ, ਉਦੋਂ ਸਾਨੂੰ ਕਈ ਇਨਪੁਟ ਵੀ ਮਿਲਦੀਆਂ ਨੇ, ਜਿੱਦਾਂ ਜਿੱਦਾਂ ਨਸ਼ਿਆਂ ਦੇ ਖਿਲਾਫ ਜਾਂ ਹੋਰ ਕਈ ਸਮਾਜਿਕ ਬੁਰਾਈਆਂ ਉਹਨਾਂ ਦੇ ਖਿਲਾਫ ਮਿਲਦੀਆਂ, ਤੇ ਉਹਨਾਂ ਨੂੰ ਦੂਰ ਕਰਨ ਦੇ ਵਿੱਚ ਸਾਨੂੰ ਮਦਦ ਮਿਲਦੀ ਹੈ।
ਅੱਜ ਦੀ ਜਿਹੜੀ ਇਹ ਮੀਟਿੰਗ ਕੀਤੀ ਗਈ ਆ, ਪੁਲਿਸ ਪਬਲਿਕ ਪੀਸ ਕਮੇਟੀ ਦੀ ਮੀਟਿੰਗ, ਸਾਡਾ ਮੇਨ ਉਪਰਾਲਾ ਸੀ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਏ। ਜਿੱਥੇ ਆਪਾਂ ਸਮਾਜ ਦੇ ਬੱਚਿਆਂ ਨੂੰ ਪੜ੍ਹਨ ਵਾਸਤੇ ਜਾਗਰੂਕ ਕਰਦੇ ਹਾਂ, ਉੱਥੇ ਅਸੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਵੀ ਪ੍ਰੇਰਿਤ ਕਰਦੇ ਹਾਂ ਔਰ ਕੁਝ ਬੱਚਿਆਂ ਨੂੰ ਆਪਾਂ ਟ੍ਰੈਫਿਕ ਦੇ ਨਿਯਮਾਂ ਤੋਂ ਵੀ ਜਾਗਰੂਕ ਕੀਤਾ ਹੈ। ਕਈ ਤਰ੍ਹਾਂ ਦੇ ਸੜਕਾਂ ਤੇ ਹਾਦਸੇ ਹੁੰਦੇ ਆ, ਸਕੂਲਾਂ 'ਚ ਬੱਚੇ ਆਉਂਦੇ ਆ, ਜਾਂਦੇ ਆ, ਉਹਦੇ ਤੋਂ ਵੀ ਉਹਨਾਂ ਨੂੰ ਜਾਗਰੂਕ ਕੀਤਾ।
ਆਬਾਦੀ ਤਕੀਆ ਚਾਨਣ ਸ਼ਾਹ ਵਾਰਡ ਨੰਬਰ 68 ਦੇ ਵਿੱਚ ਅਸੀਂ ਮਾਨਯੋਗ ਏਸੀਪੀ ਸੈਂਟਰ ਅੰਮ੍ਰਿਤਸਰ ਦੇ ਜਿਹੜੇ ਸਰਦਾਰ ਜਸਪਾਲ ਸਿੰਘ ਜੀ ਔਰ ਲਾਹੌਰੀ ਗੇਟ ਡੀ ਡਿਵੀਜ਼ਨ ਥਾਣੇ ਦੇ ਐਸਐਚਓ ਸਾਹਿਬ ਸਰਦਾਰ ਸੁਖਇੰਦਰ ਸਿੰਘ ਜੀ ਸਾਡੇ ਵਿੱਚ ਪਹੁੰਚੇ ਸੀ ਔਰ ਉਹਨਾਂ ਵੱਲੋਂ ਇੱਕ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਪਬਲਿਕ ਪੀਸ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਅੱਜ ਦਾ ਉਪਰਾਲਾ ਕੀਤਾ ਗਿਆ।
ਪੰਜਾਬ ਸਰਕਾਰ ਤੇ ਡੀਜੀਪੀ ਪੰਜਾਬ ਵੱਲੋਂ ਇੱਕ ਨਿਵੇਕਲੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਕਮਿਸ਼ਨਰੇਟ ਪੁਲਿਸ ਵੱਲੋਂ ਵੱਖ-ਵੱਖ ਕਸਬਿਆਂ, ਇਲਾਕਿਆਂ ਦੇ ਵਿੱਚ ਜਾ ਕੇ ਪਬਲਿਕ ਦੇ ਨਾਲ ਬੈਠਕਾਂ ਕੀਤੀਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਪੁਲਿਸ ਦੀ ਕਾਰਜਸ਼ੈਲੀ ਤੋਂ ਜਾਣੂ ਕਰਵਾਇਆ ਜਾ ਰਿਹਾ ਹੈ, ਤਾਂ ਜੋ ਲੋਕ ਬੇਖੌਫ ਹੋ ਕੇ ਆਪਣੀਆਂ ਸਮੱਸਿਆਵਾਂ ਪੁਲਿਸ ਤੱਕ ਪਹੁੰਚਾ ਸਕਣ। ਇਸ ਦੇ ਤਹਿਤ ਤਕੀਆ ਚਾਨਣ ਸ਼ਾਹ ਆਬਾਦੀ ਵਿਖੇ ਏਸੀਪੀ ਜਸਪਾਲ ਸਿੰਘ ਹੁਰਾਂ ਵੱਲੋਂ ਇੱਕ ਬੈਠਕ ਕੀਤੀ ਗਈ ਹੈ, ਜਿੱਥੇ ਟ੍ਰੈਫਿਕ ਨਿਯਮਾਂ ਅਤੇ ਹੋਰ ਕਾਰਜਸ਼ੈਲੀ ਤੋਂ ਜਾਣੂ ਕਰਵਾਇਆ ਗਿਆ ਹੈ। ਸੋ ਉਮੀਦ ਕਰਦੇ ਹਾਂ ਕਿ ਇਹ ਜਿਹੜੀ ਪਹਿਲ ਕੀਤੀ ਗਈ ਹੈ, ਇਹ ਸਾਰਥਕ ਸਾਬਤ ਹੋਏਗੀ। ਅੰਮ੍ਰਿਤਸਰ ਤੋਂ ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, Amritsar.
ਸਾਬਕਾ ਡਿਪਟੀ ਸਪੀਕਰ ਚਰਨਜੀਤ ਸਿੰਘ ਅਟਵਾਲ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਅਕਾਲ ਪੁਰਖ ਦੇ ਚਰਨਾਂ ਵਿੱਚ ਹਾਜ਼ਰੀ ਭਰੀ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ। ਇਸ ਮੌਕੇ ਉਹਨਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਈ ਮੁੱਦਿਆਂ ਤੇ ਆਪਣੇ ਵਿਚਾਰ ਸਾਂਝੇ ਕੀਤੇ।
ਮੱਥਾ ਟੇਕਿਆ। ਅੱਜ ਤਾਂ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਲਾਉਣ ਆਇਆ, ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ। ਹੋਰ ਇਸ ਤੋਂ ਬਾਅਦ ਮੇਰਾ ਕੋਈ ਏਮ ਨਹੀਂ। ਇਸ ਲਈ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਾਂਗਾ ਕਿ ਭਾਈ ਜੋ ਸਾਡਾ ਵਿਧਾਨ ਹੈ, ਸੰਵਿਧਾਨ ਹੈ ਸਾਡਾ ਅਕਾਲੀ ਦਲ ਦਾ, ਕਿਉਂਕਿ ਸ਼੍ਰੋਮਣੀ ਕਮੇਟੀ ਸਾਡੀ ਬਣੀ ਸੀ। ਜਦੋਂ ਛੋਟੀ ਸ਼੍ਰੋਮਣੀ ਕਮੇਟੀ ਬਣਨ ਤੋਂ ਬਾਅਦ ਸਾਡੀ ਕੌਮ ਨੇ ਇਹ ਸੋਚਿਆ, ਪੰਥ ਨੇ ਇਹ ਸੋਚਿਆ ਕਿ ਰਾਜਨੀਤਿਕ ਹੱਕਾਂ ਦੀ ਰਾਖੀ ਕਰਨ ਲਈ ਸਾਡਾ ਕੌਣ ਹੋਏਗਾ, ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਆਇਆ।
ਪੰਜਾਬ ਸਰਕਾਰ ਵੱਲੋਂ ਜਾਰੀ ਦਿਸ਼ਾ ਨਿਰਦੇਸ਼ਾਂ ਤਹਿਤ ਏਡੀਏ ਦੇ ਮੁੱਖ ਪ੍ਰਸ਼ਾਸਕ ਅੰਕੁਰਜੀਤ ਸਿੰਘ ਅਤੇ ਵਿੱਧੀਕ ਮੁੱਖ ਪ੍ਰਸ਼ਾਸਕ ਮੇਜਰ ਅਮਿਤ ਸਰੀਨ ਵੱਲੋਂ ਜਾਰੀ ਹੁਕਮਾਂ ਦੀ ਪਾਲਣਾ ਕਰਦੇ ਹੋਏ ਜ਼ਿਲ੍ਹਾ ਟਾਊਨ ਪਲੈਨਰ ਗੁਰਸੇਵਕ ਸਿੰਘ ਔਲਖ ਦੀ ਅਗਵਾਈ ਹੇਠ ਏਡੀਏ ਦੇ ਰੈਗੂਲੇਟਰੀ ਵਿੰਗ ਵੱਲੋਂ ਥਾਣਾ ਕੰਬੋਹ ਦੇ ਪੁਲਿਸ ਅਧਿਕਾਰੀਆਂ ਦੀ ਮੌਜੂਦਗੀ ਵਿੱਚ ਰਾਮਤੀਰਥ ਰੋਡ ਉੱਪਰ ਪਿੰਡ ਵਡਾਲਾ ਭਿੱਟੇਵੱਡ ਵਿਖੇ ਬਣ ਰਹੀਆਂ ਅਣਅਧਿਕਾਰਿਤ ਕਲੋਨੀਆਂ ਵਿਰੁੱਧ ਕਾਰਵਾਈ ਕਰਦੇ ਹੋਏ ਕਲੋਨੀਆਂ ਨੂੰ ਢਾਹ ਦਿੱਤਾ ਗਿਆ। ਥਾਣਾ ਕੈਂਟੋਨਮੈਂਟ ਦੇ ਇਲਾਕਾ ਜੁਝਾਰ ਸਿੰਘ ਐਵੀਨਿਊ ਏਅਰਪੋਰਟ ਰੋਡ ਵਿਖੇ ਬੀਤੀ ਰਾਤ ਨੂੰ ਹੋਏ ਮਾਮਲੇ ਬਾਰੇ ਏਸੀਪੀ ਸ਼ਿਵਦਰਸ਼ਨ ਸਿੰਘ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਬੀਤੀ ਰਾਤ ਥਾਣਾ ਕੰਟੋਨਮੈਂਟ ਦੇ ਏਰੀਏ ਜੁਝਾਰ ਸਿੰਘ ਐਵਨਿਊ ਵਿੱਚ ਕੋਠੀ ਨੰਬਰ 25 ਦੇ ਬਾਹਰ ਇੱਕ ਫਾਇਰਿੰਗ ਦੀ ਘਟਨਾ ਵਾਪਰੀ ਸੀ। ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਹ ਆਪਸ ਵਿੱਚ ਨਿੱਜੀ ਰੰਜਿਸ਼ ਦਾ ਮਾਮਲਾ ਨਿਕਲਿਆ ਵਾ ਅਤੇ ਟਰਾਈਐਂਗਲ ਲਵ ਸਟੋਰੀ ਦਾ ਮਾਮਲਾ ਹੈ। ਇਹ ਜਿਹੜੇ ਮਦਈ ਨੇ, ਸ਼ਿਕਾਇਤਕਰਤਾ ਨੇ ਰੁਪਿੰਦਰ ਕੌਰ ਪਤਨੀ ਇਕਬਾਲ ਸਿੰਘ, ਇਹਨਾਂ ਦਾ ਪੋਤਰੇ ਜਿਹੜੇ ਕੈਨੇਡਾ ਵਿੱਚ ਰਹਿੰਦੇ ਨੇ, ਦੋ ਪੋਤਰੇ ਨੇ, ਗੁਰਸ਼ੇਰ ਸਿੰਘ ਅਤੇ ਤਨਰੋਜ ਸਿੰਘ। ਤਨਰੋਜ ਸਿੰਘ ਜਦੋਂ ਇੰਡੀਆ ਰਹਿੰਦਾ ਸੀ ਅਤੇ ਇੱਥੇ ਇੱਕ ਅਨਮੋਲ ਗਿੱਲ ਨਾਂ ਦਾ ਲੜਕਾ ਸੀ, ਉਹਦੀ ਗਰਲਫ੍ਰੈਂਡ ਦੀ ਕੋਈ ਗੱਲਬਾਤ ਤਨਰੋਜ ਨਾਲ ਹੋ ਗਈ। ਇਸ ਕਰਕੇ ਤਨਰੋਜ ਦਾ ਜਿਹੜਾ ਵਾ ਅਨਮੋਲ ਦੇ ਨਾਲ ਰੰਜਿਸ਼ ਸੀ ਅਤੇ ਜਦੋਂ ਇਹ ਕੈਨੇਡਾ ਚਲ ਗਿਆ ਤਨਰੋਜ ਅਤੇ ਅਨਮੋਲ ਨੇ ਆਪਣੇ ਯਾਰਾਂ ਦੋਸਤਾਂ ਦੇ ਰਾਹੀਂ ਕੈਨੇਡਾ ਵਿੱਚ ਤਨਰੋਜ ਨੂੰ ਅਗਵਾ ਕਰਾ ਕੇ ਕੁੱਟਮਾਰ ਕਰਵਾਈ ਅਤੇ ਉੱਥੇ ਕੈਨੇਡਾ ਵਿੱਚ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ, ਜਿਹਦੇ ਵਿੱਚ ਕੁੱਲ 9 ਦੋਸ਼ੀ ਜਿਹੜੇ ਚਾਰਜ ਸ਼ੀਟ ਹੋਏ ਨੇ, ਜਿਨ੍ਹਾਂ ਵਿੱਚੋਂ 2 ਜਾਂ 3 ਦੇ ਕਰੀਬ ਜੇਲ੍ਹ 'ਚ ਨੇ, ਬਾਕੀ ਜ਼ਮਾਨਤ ਤੇ ਨੇ। ਉਸੇ ਰੰਜਿਸ਼ ਤਹਿਤ ਕੈਨੇਡਾ ਵਿੱਚ ਹੀ ਇਹਨਾਂ ਨੇ ਜਿਹੜਾ ਇੱਕ ਦੁਬਾਰਾ ਉਸੇ ਕੇਸ ਦਾ ਰਾਜੀਨਾਮਾ ਦਾ ਦਬਾਅ ਬਣਾਉਣ ਦੀ ਖਾਤਰ ਇੱਕ ਲੇਡੀ ਵੱਲੋਂ ਕੰਪਲੇਂਟ ਕਰਾਈ ਝੂਠੀ ਅਤੇ ਇੱਕ ਆਪਣੇ ਆਪ ਗੋਲੀ ਮਾਰ ਕੇ ਜਿਹੜੀ ਉਹ ਫਿਰ FIR ਦਰਜ ਕਰਾਉਣ ਦੀ ਕੋਸ਼ਿਸ਼ ਕੀਤੀ ਕੈਨੇਡਾ ਵਿੱਚ। ਜਦੋਂ ਇਹ ਤਨਰੋਜ ਦਾ ਰਾਜੀਨਾਮੇ ਲਈ ਨਹੀਂ ਮੰਨਿਆ ਤਾਂ ਹੁਣ ਜਿਹੜਾ ਅਨਮੋਲ ਗਿੱਲ ਆ, ਉਹਦੇ ਵੱਲੋਂ ਤਨਰੋਜ ਦੇ ਘਰ, ਜਿੱਥੇ ਉਹਦੇ ਦਾਦੀ ਇਕੱਲੇ ਰਹਿੰਦੇ ਸੀ, 25 ਨੰਬਰ ਕੋਠੀ ਗਲੀ ਨੰਬਰ 1 ਵਿੱਚ ਬੀਤੀ ਰਾਤ ਫਾਇਰਿੰਗ ਕਰਾਈ ਆ। ਇਹ ਸਾਰਾ ਮਾਮਲਾ ਨਿਕਲਿਆ ਵਾ। ਇਹਨਾਂ ਦੀ ਟਰਾਈਐਂਗਲ ਲਵ ਸਟੋਰੀ ਹੈ, ਨਿੱਜੀ ਰੰਜਿਸ਼ ਦਾ ਮਾਮਲਾ ਵਾ, ਇਹ ਕਿਸੇ ਗੈਂਗਸਟਰ ਗਰੁੱਪ ਦਾ ਜਾਂ ਉਸਦੀ ਉਹੋ ਜਿਹੀ ਗੱਲ ਕੋਈ ਨਹੀਂ ਹੈ। ਇਸ ਘਟਨਾ ਦੇ ਸਬੰਧ ਵਿੱਚ FIR number 183 under section 109, 351, 3 BNS ਅਤੇ 25, 27, 54 ਆਰਮ ਐਕਟ ਦੇ ਤਹਿਤ ਦਰਜ ਕਰ ਲਈ ਹੈ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway ਮੂਵੀ ਚੈਨਲ ਨੰਬਰ 241 ਤੇ, Fastway ਮੈਟਰੋ ਚੈਨਲ ਨੰਬਰ 242 ਤੇ, Fastway ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ।
Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਉੱਤਰੀ ਰੇਲਵੇ ਦੇ ਫਿਰੋਜ਼ਪੁਰ ਡਿਵੀਜ਼ਨ ਦੇ ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਜੰਮੂ ਤਵੀ ਅਤੇ ਮੰਡਲ ਦਫ਼ਤਰ ਫਿਰੋਜ਼ਪੁਰ ਵਿੱਚ ਕੈਂਪ ਲਗਾ ਕੇ ਪੈਨਸ਼ਨਰਾਂ ਨੂੰ ਹਰ ਸਾਲ 18 ਤੋਂ 22 ਨਵੰਬਰ ਤੱਕ ਡਿਜੀਟਲ ਲਾਈਫ ਸਰਟੀਫਿਕੇਟ ਮੁਹਿੰਮ 3.0 ਬਾਰੇ ਜਾਗਰੂਕ ਕੀਤਾ ਗਿਆ। ਇਹਨਾਂ ਸਾਰੀਆਂ ਥਾਵਾਂ ਤੇ ਇੱਕ ਹੈਲਪ ਡੈਸਕ ਸਥਾਪਿਤ ਕੀਤਾ ਗਿਆ ਸੀ ਤਾਂ ਜੋ ਪੈਨਸ਼ਨਰਾਂ ਨੂੰ ਡਿਜੀਟਲ ਲਾਈਫ ਸਰਟੀਫਿਕੇਟ ਦੀਆਂ ਸਹੂਲਤਾਂ ਅਤੇ ਸੰਚਾਲਨ ਵਿਧੀ ਬਾਰੇ ਜਾਣੂ ਕਰਵਾਇਆ ਜਾ ਸਕੇ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼ਹਿਰ ਦੀ ਪੁਰਾਣੀ ਸਬਜ਼ੀ ਮੰਡੀ ਨੂੰ ਕਈ ਸਾਲ ਪਹਿਲਾਂ ਵੱਲਾ ਵਿਖੇ ਸ਼ਿਫਟ ਕਰ ਦਿੱਤਾ ਗਿਆ ਹੈ, ਕਿਉਂਕਿ ਉਸ ਸਮੇਂ ਸ਼ਹਿਰ ਵਿੱਚ ਗੰਦਗੀ ਅਤੇ ਰਸ਼ ਹੋਣ ਕਰਕੇ ਸ਼ਹਿਰ ਵਾਸੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਪਰ ਅੱਜ ਪੁਰਾਣੀ ਸਬਜ਼ੀ ਮੰਡੀ ਦੀ ਜਗ੍ਹਾ ਦੇ ਹਾਲਾਤ ਪਹਿਲਾਂ ਨਾਲੋਂ ਵੀ ਬਦਤਰ ਹੋ ਚੁੱਕੇ ਹਨ। ਸਾਡੀ ਟੀਮ ਵੱਲੋਂ ਭੰਡਾਰੀ ਪੁਲ ਨਜ਼ਦੀਕ ਪੁਰਾਣੀ ਸਬਜ਼ੀ ਮੰਡੀ ਦਾ ਦੌਰਾ ਕੀਤਾ ਤਾਂ ਦੇਖਿਆ ਗਿਆ ਕਿ ਲੋਕਾਂ ਵੱਲੋਂ ਉੱਥੇ ਕੂੜਾ ਸੁੱਟਿਆ ਜਾ ਰਿਹਾ ਹੈ ਅਤੇ ਜਲਦ ਇਹ ਜਗ੍ਹਾ ਕੂੜੇ ਦੇ ਡੰਪ ਵਿੱਚ ਤਬਦੀਲ ਹੋ ਜਾਵੇਗੀ। ਇਸ ਲਈ ਨਗਰ ਨਿਗਮ ਜਲਦ ਇਸ ਵੱਲ ਧਿਆਨ ਦੇਵੇ।
ਧਿਆਨ ਦੇਣਾ ਚਾਹੀਦਾ ਜੀ ਪ੍ਰਸ਼ਾਸਨ ਨੂੰ, ਕਿਉਂਕਿ ਬਿਲਕੁਲ ਪਾਰਕਿੰਗ ਹੈ, ਸ਼ਰਧਾਲੂ ਬਾਹਰੋਂ ਆ ਕੇ ਇੱਥੇ ਗੱਡੀਆਂ ਪਾਰਕ ਕਰਦੇ ਆ ਤੇ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ। ਸਫਾਈ ਜਿੱਥੇ ਨਹੀਂ ਹੋਏਗੀ, ਉੱਥੇ ਆ ਕੇ ਛਵੀ ਆਪਣੇ ਸ਼ਹਿਰ ਦੀ ਮਾੜੀ ਜਾਂਦੀ। ਗੁਰੂ ਦੀ ਨਗਰੀ ਹੈ ਤੇ ਜਿਹੜਾ ਵੀ ਲੋਕ ਬਾਹਰੋਂ ਇੱਥੇ ਮੱਥਾ ਟੇਕਣ ਆਉਂਦੇ ਆ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਨੂੰ ਅੱਛਾ ਲੱਗਣਾ ਚਾਹੀਦਾ। ਜਿੱਥੇ ਆਪਣੀ ਗੱਡੀ ਪਾਰਕ ਕਰ ਲਏ, ਉਹ ਵੀ ਸਾਫ਼ ਸਫਾਈ ਵਾਲੀ ਜਗ੍ਹਾ ਹੋਵੇ ਤਾਂ ਉਹਨਾਂ ਨੂੰ ਅੱਛਾ ਲੱਗੇਗਾ। ਬਿਲਕੁਲ ਜਗ੍ਹਾ ਸਫਾਈ ਹੋਏਗੀ ਤਾਂ ਫਿਰ ਕੋਈ ਗੰਦਗੀ ਨਹੀਂ ਆਣੀ। ਜੇ ਕੋਈ ਸਫਾਈ ਨਹੀਂ ਕਰੇਗੀ, ਪ੍ਰਸ਼ਾਸਨ ਸਫਾਈ ਨਾ ਕਰੇ ਜਾਂ ਨਗਰ ਨਿਗਮ ਸਫਾਈ ਨਾ ਕਰੇ, ਤਾਂ ਇੱਥੇ ਗੰਦਗੀ ਹੈ। ਗੰਦ ਬਹੁਤ ਜ਼ਿਆਦਾ ਜੀ, ਗੰਦ ਬਹੁਤ ਜ਼ਿਆਦਾ, ਇੱਥੇ ਕੋਈ ਦੋ ਰਾਏ ਨਹੀਂ। ਮੈਂ ਤੁਹਾਨੂੰ ਦੱਸਿਆ, ਜਿਹੜਾ ਬਾਹਰੋਂ ਬੰਦਾ ਆਉਂਦਾ ਨਾ, ਉਹਦੇ ਮਨ 'ਚ ਹੁੰਦਾ ਵੀ ਗੁਰੂ ਦੀ ਨਗਰੀ ਹੈ, ਸਾਫ਼ ਸਫਾਈ ਹੋਏਗੀ।
ਤੇ ਅਸੀਂ ਤੇ ਇਹੋ ਕਹਿੰਦੇ ਆ, ਜਦੋਂ ਮੰਡੀ ਇੱਥੇ ਬਾਹਰ ਗਈ ਸੀ ਨਾ, ਜਿਹੜੀ ਇਹ ਜਗ੍ਹਾ ਇੱਥੇ ਕੋਈ ਚੰਗੀ ਚੀਜ਼ ਬਣੇਗੀ, ਲੇਕਿਨ ਉਹਦੇ ਬਾਵਜੂਦ ਸਾਰਾ ਇੱਥੇ ਗੰਦ ਹੀ ਗੰਦ ਪਿਆ ਵਾ। ਜੋ ਇੱਥੇ ਦੂਜੇ ਵਿਹਲੇ ਚੱਕੇ ਚੁੱਕੇ ਆ ਕੇ ਤੇ ਬੈਠ ਜਾਂਦੇ ਨੇ, ਉਜਾੜ ਪਈ ਹੁੰਦੀ ਹੈ, ਠੀਕ ਹੈ ਕਿ ਨਹੀਂ? ਉਹ ਖੋਬਾਂ ਵੀ ਹੁੰਦੀਆਂ ਵਾ, ਉਹ ਇੰਨਾ ਕੁ ਗੰਦ ਪਿਆ ਵਾ ਕਿ ਬੁਰਾ ਹਾਲ ਹੈਗਾ ਵਾ। ਬਿਲਕੁਲ ਹਾਲ ਗੇਟ ਦੇ ਲਾਗੇ ਹੈਗਾ ਵਾ। ਇਹਨੂੰ ਜਿਹੜਾ ਸੁਧਾਰਿਆ ਜਾਵੇ, ਕੋਈ ਨਾ ਕੋਈ ਅੱਛੀ ਚੀਜ਼ ਇੱਥੇ ਬਣਾਈ ਜਾਵੇ, ਜਿਹੜਾ ਕੋਈ ਬਾਹਰੋਂ ਆਵੇ ਤੇ ਖੁਸ਼ ਹੋਵੇ।
ਅੰਮ੍ਰਿਤਸਰ ਹਾਲਗੇਟ ਦੀ ਸਭ ਤੋਂ ਪੁਰਾਣੀ ਮੰਡੀ, ਜੋ ਕਿ ਸ਼ਾਨੋ ਸ਼ੌਕਤ ਨਾਲ ਚੱਲਦੀ ਸੀ, ਪਰ ਅੱਜ ਇਸ ਦੇ ਹਾਲਾਤ ਜਿਹੜੇ ਆ ਬਦ ਨਾਲੋਂ ਬੱਤਰ ਬਣੇ ਹੋਏ ਨੇ। ਆਲੇ ਦੁਆਲੇ ਦੇ ਰਹਿਣ ਵਾਲੇ ਲੋਕਾਂ ਅਤੇ ਕੰਮ ਕਰਨ ਵਾਲੇ ਲੋਕਾਂ ਦਾ ਹਾਲ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਨੂੰ ਮਜਬੂਰ ਹੈ। ਕਾਰਨ ਹੈ ਕਿ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਨੇ, ਮੱਛਰ ਬਿਮਾਰੀਆਂ ਨੂੰ ਜਿਹੜੇ ਦਸਤਕ ਦੇ ਰਹੇ ਨੇ ਤੇ ਲੋਕਾਂ ਦੇ ਇੱਕੋ ਪ੍ਰਸ਼ਾਸਨ ਤੋਂ ਮੰਗ ਆ ਕਿ ਪਹਿਲ ਦੇ ਆਧਾਰ ਤੇ ਜੇ ਕੋਈ ਵਾਅਦੇ ਲੋਕਾਂ ਨਾਲ ਕੀਤੇ ਜਾਂਦੇ ਨੇ, ਉਹਨੂੰ ਕਿਤੇ ਸਹੀ ਤਰੀਕੇ ਨਾਲ ਅਮਲੀ ਜਾਮਾ ਵੀ ਦਿੱਤਾ ਜਾਵੇ। ਅੱਜ ਲੋੜ ਆ ਸਰਕਾਰ ਅਤੇ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ ਕਿ ਜਿਹੜੀ ਹਾਲਗੇਟ ਦੀ ਪੁਰਾਣੀ ਸਬਜ਼ੀ ਮੰਡੀ ਹੈ, ਇਹਦੀ ਜਿਹੜੀ ਦਸ਼ਾ ਹੈ ਸਵਾਰੀ ਜਾਵੇ, ਤਾਂ ਜੋ ਇੱਥੋਂ ਲੱਖਾਂ ਸੈਲਾਨੀ ਜਿਹੜੇ ਸੱਚਖੰਡ ਹਰਿਮੰਦਰ ਸਾਹਿਬ ਨੂੰ ਜਾਂਦੇ ਨੇ, ਉਹਨਾਂ ਨੂੰ ਕੋਈ ਮੈਸੇਜ ਅੰਮ੍ਰਿਤਸਰ ਗੁਰੂ ਨਗਰੀ ਦਾ ਵਧੀਆ ਜਾਵੇ। ਤੇ ਸੋ ਹੁਣ ਦੇਖਣਾ ਹੋਊਗਾ ਸਾਡੀ ਇਸ ਖਬਰ ਤੋਂ ਬਾਅਦ ਪ੍ਰਸ਼ਾਸਨ ਕਿੰਨਾ ਕੁ ਜਾਗਰੂਕ ਹੁੰਦਾ ਤੇ ਇਸ ਹਾਲਗੇਟ ਦੀ ਪੁਰਾਣੀ ਮੰਡੀ ਨੂੰ ਕਿੰਨੀ ਜਲਦ ਸਵਾਰਿਆ ਜਾਂਦਾ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼।
Amritsar.
Traffic education cell ਦੇ ਇੰਚਾਰਜ ਐਸਆਈ ਦਲਜੀਤ ਸਿੰਘ ਨੇ Indian head injury foundation Delhi ਦੇ ਮੁਖੀ ਡਾਕਟਰ ਚਿਤਰਾ ਦੇ ਸਹਿਯੋਗ ਨਾਲ ਹੈਲਮਟ, ਆਈਸੀਆਈ ਲਿੰਬਾਰਡ ਜਨਰਲ ਇੰਸ਼ੋਰੈਂਸ ਵੱਲੋਂ ਸਿਰ ਦੀ ਸੁਰੱਖਿਆ ਲਈ ਹੈਲਮਟ ਵੰਡੇ ਗਏ। ਸ਼੍ਰੀ ਬਾਬਾ ਰੁਦਰ ਸੇਵਕ ਸੰਗਮ ਵੱਲੋਂ ਸ਼ਿਵਾਲਾ ਬਾਗ ਭਾਈਆਂ ਦੇ ਰਾਮ ਮੰਦਿਰ ਵਿਖੇ 22 ਨਵੰਬਰ ਤੋਂ 24 ਨਵੰਬਰ ਤੱਕ ਸ਼੍ਰੀ 1008 ਆਚਾਰਿਆ ਸੁਗਰੀਵਾਨੰਦ ਜੀ ਮਹਾਰਾਜ ਦੀ ਅਧਿਅਕਸ਼ਤਾ ਵਿੱਚ ਵਿਰਾਟ ਧਾਰਮਿਕ ਸੰਮੇਲਨ ਅਤੇ ਗੁਰੂ ਮਹਾਰਾਜ ਜੀ ਦੇ ਪਰਮ ਸ਼ਿష్य ਯੁਵਰਾਜ ਹੇਮਾਨੰਦ ਜੀ ਮਹਾਰਾਜ ਪ੍ਰਵਚਨ ਕਰਨਗੇ, ਜਿਸ ਸੰਬੰਧ ਵਿੱਚ ਸ਼ਿਵਾਲਾ ਬਾਗ ਭਾਈਆਂ ਤੋਂ ਕਲਸ਼ ਯਾਤਰਾ ਕੱਢੀ ਗਈ। ਪੰਡਿਤ ਗੋਲਡੀ ਸ਼ਰਮਾ ਨੇ ਸਮੂਹ ਸੰਗਤਾਂ ਨੂੰ ਸਮਾਗਮ ਵਿੱਚ ਹਾਜ਼ਰੀ ਭਰਨ ਦੀ ਅਪੀਲ ਕੀਤੀ। ਇਸ ਮੌਕੇ ਪ੍ਰਧਾਨ ਸੋਮਨਾਥ ਸ਼ਰਮਾ, ਜਨਰਲ ਸਕੱਤਰ ਦਇਆਨੰਦ ਸ਼ਰਮਾ, ਜਨਰਲ ਸਕੱਤਰ ਦਵਾਰਕਾ ਦਾਸ ਕਾਲੀਆ ਵੀ ਮੌਜੂਦ ਸਨ।
श्री बाबा रुद्रानंद सेवक संगम अमृतसर के द्वारा कई वर्षों से श्री बाबा रुद्रानंद सेवक मंडल विभिन्न क्षेत्रों में जो बने हैं, उन्हीं के मुताबिक यहाँ भी अमृतसर नगर के समस्त श्रद्धालु बड़े प्रेम से श्री महाराज जी का यहाँ आयोजन करते हैं।
मेरी सभी से प्रार्थना है, श्री राम मंदिर शिवाला में हमारे श्री सतगुरु श्री हेमानंद जी महाराज जहाँ पर पधारे हुए हैं, हम अपनी अमृतसर सेवा समिति से उनका आर्थिक अभिनंदन करते हैं और मेरी सभी से हाथ जोड़कर मेरी प्रार्थना है कि जो उनके प्रवचनों के द्वारा महाराज जी के सुनकर अपने मन में धारण करें।
ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਡੇਂਗੂ, ਚਿਕਨਗੁਨੀਆ ਸੰਬੰਧੀ ਸੰਭਾਵਿਤ ਖੇਤਰਾਂ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਜ਼ਿਲ੍ਹਾ ਐਪੀਡੈਮੋਲੋਜਿਸਟ ਡਾਕਟਰ ਹਰਜੋਤ ਕੌਰ ਦੀ ਅਗਵਾਈ ਹੇਠ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਜਿਵੇਂ ਕਿ ਨਾਰਾਇਣਗੜ੍ਹ, ਛੇਹਰਟਾ, ਪੁਤਲੀਘਰ, ਬਟਾਲਾ ਰੋਡ, ਮਜੀਠਾ ਰੋਡ ਅਤੇ ਜਹਾਜ਼ਗੜ੍ਹ ਆਦਿ ਦੇ ਇਲਾਕਿਆਂ ਵਿੱਚ ਡੇਂਗੂ, ਚਿਕਨਗੁਨੀਆ ਦੇ ਸੰਬੰਧ ਵਿੱਚ ਐਂਟੀ ਲਾਰਵਾ ਦੀਆਂ 15 ਟੀਮਾਂ ਵੱਲੋਂ ਸਮੂਹ ਇਲਾਕੇ ਦੇ ਲਗਭਗ 285 ਘਰਾਂ ਵਿੱਚ ਜਾ ਕੇ ਲਾਰਵੇ ਸੰਬੰਧੀ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਮੰਦਿਰ ਸ਼ਿਵਾਲਾ ਬੋਹਰਵਾਲਾ ਨਿਊ ਜਵਾਹਰ ਨਗਰ ਵਿਖੇ ਫ੍ਰੀ ਮੈਡੀਕਲ ਕੈਂਪ ਮੰਦਿਰ ਕਮੇਟੀ, ਰੈੱਡ ਕਰਾਸ ਸੁਸਾਇਟੀ ਅਤੇ ਭਾਰਤ ਵਿਕਾਸ ਪਰਿਸ਼ਦ ਵੱਲੋਂ ਸਾਂਝੇ ਤੌਰ ਤੇ ਲਗਾਇਆ ਗਿਆ। ਇਸ ਮੌਕੇ ਲੋਕਾਂ ਦੇ ਫ੍ਰੀ ਟੈਸਟ ਕਰਵਾਏ ਗਏ ਅਤੇ ਫ੍ਰੀ ਦਵਾਈਆਂ ਵੀ ਵੰਡੀਆਂ ਗਈਆਂ। ਇਸ ਮੌਕੇ ਪਵਨ ਬਿਆਲਾ, ਦਵਿੰਦਰ ਸ਼ਰਮਾ, ਮਨੋਹਰ ਸਹਿਗਲ, ਰਾਕੇਸ਼ ਹਾਂਡਾ, ਸੰਜੀਵ ਸ਼ਰਮਾ ਸਮੇਤ ਲੋਕ ਮੌਜੂਦ ਸਨ।
ਮੈਂ ਡਾਕਟਰ ਸਾਹਿਬ ਵਿਜੇ ਜੀ, ਭਾਰਤ ਵਿਕਾਸ ਪ੍ਰੀਸ਼ਦ, ਰੈੱਡ ਕਰਾਸ ਵੱਲੋਂ ਤੇ ਮੰਦਰ ਸ਼ਿਵਾਲਾ ਕਮੇਟੀ ਬੋਹੜਵਾਲਾ ਵੱਲੋਂ ਦੀ ਸਹਿਮਤੀ ਨਾਲ ਰਲ ਕੇ ਇਸ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਵਿੱਚ ਥਾਇਰਾਇਡ ਦੇ ਟੈਸਟ, ਬਲੱਡ ਦੇ ਟੈਸਟ ਹੋਰ ਵੀ ਨੇ ਜਿਹੜੇ ਫ੍ਰੀ ਕੀਤੇ ਜਾ ਰਹੇ ਨੇ।
ਠੀਕ ਹੈ, ਅੱਜ ਅਸੀਂ ਸਾਰਿਆਂ ਨੇ ਮਿਲ ਕੇ ਕੈਂਪ ਲਾਇਆ ਹੈ। ਇਹ 'ਚ ਸਾਡਾ ਟੀਬੀ ਪ੍ਰੋਗਰਾਮ ਵੀ ਹੈ, ਸਾਡੇ ਸ਼ਿਵਾਲਾ ਭਾਈ ਕੇ ਦੇ ਮੰਦਿਰ ਕਮੇਟੀ ਵੀ ਹੈਗੀ ਹੈ, ਠੀਕ ਹੈ, ਤੇ ਸਾਡੇ ਭਾਰਤ ਵਿਕਾਸ ਪਰਿਸ਼ਦ ਦੇ ਐਨਜੀਓ ਹੈਗੇ ਆ, ਇਹਨਾਂ ਨੇ ਵੀ ਲਾਇਆ, ਡੈਂਟਲ ਵਾਲੇ ਵੀ ਹੈ।
ਅਜੀਤ ਵਿਦਿਆਲਿਆ ਸੀਨੀਅਰ ਸੈਕੰਡਰੀ ਸਕੂਲ ਵੱਲੋਂ 64ਵਾਂ ਸਾਲਾਨਾ ਇਨਾਮ ਵੰਡ ਸਮਾਰੋਹ ਦੀਪ ਨਹੀਂ ਜੀਵਨ ਜਲਤੇ ਹੈਂ ਗੁਰੂ ਨਾਨਕ ਭਵਨ ਸਿਟੀ ਸੈਂਟਰ ਅੰਮ੍ਰਿਤਸਰ ਵਿਖੇ ਕਰਵਾਇਆ ਗਿਆ। ਇਸ ਮੌਕੇ ਡੀਈਓ ਐਸਈ ਭਗਵੰਤ ਸਿੰਘ ਨੇ ਮੁੱਖ ਮਹਿਮਾਨ ਵਜੋਂ ਅਤੇ ਡੀਐਸਪੀ ਪੁਨੀਤ ਸਿੰਘ ਨੇ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕੀਤੀ। ਪ੍ਰੋਗਰਾਮ ਦੀ ਸ਼ੁਰੂਆਤ ਬੱਚਿਆਂ ਨੇ ਰੰਗਾਰੰਗ ਪ੍ਰੋਗਰਾਮ ਦੇ ਨਾਲ ਕੀਤੀ। ਪ੍ਰਿੰਸੀਪਲ ਡਾਇਰੈਕਟਰ ਸ਼੍ਰੀਮਤੀ ਰਮਾ ਮਹਾਜਨ ਨੇ ਮਹਿਮਾਨਾਂ ਨੂੰ ਸਨਮਾਨਿਤ ਕੀਤਾ। ਰਾਧਾ ਸੁਆਮੀ ਸਤਸੰਗ ਦਿਆਲ ਬਾਗ ਆਗਰਾ ਵੱਲੋਂ ਹਰ ਸਾਲ ਦੀ ਤਰ੍ਹਾਂ ਨੋ ਪ੍ਰੋਫਿਟ ਨੋ ਲਾਸ ਤੇ ਘਰਾਂ 'ਚ ਵਰਤਣ ਵਾਲੇ ਪ੍ਰੋਡਕਟਸ ਤਿਆਰ ਕਰਕੇ 24 ਨਵੰਬਰ ਦਿਨ ਐਤਵਾਰ ਅਤੇ 25 ਨਵੰਬਰ ਦਿਨ ਸੋਮਵਾਰ ਨੂੰ ਐਗਜ਼ੀਬਿਸ਼ਨ ਦਿਆਲ ਬਾਗ ਮਿਲ ਪੁਤਲੀਘਰ ਚੌਂਕ ਵਿਖੇ ਲਗਾਈ ਜਾਵੇਗੀ। ਉਹਨਾਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਇਸ ਐਗਜ਼ੀਬਿਸ਼ਨ 'ਚ ਆ ਕੇ ਆਪਣੀ ਜ਼ਰੂਰਤ ਦਾ ਸਮਾਨ ਖਰੀਦਣ। ਇਸ ਮੌਕੇ chairman Rajkumar Bhandari, general secretary Anil Vaid, senior ਸਤਸੰਗੀ ਰਾਕੇਸ਼ ਕੁਮਾਰ, ਅਨਿਲ ਨੰਦਾ, ਰੋਬਿਨ ਤਲਵਾੜ, ਵਿੱਕੀ ਖੋਸਲਾ ਸਮੇਤ ਮੈਂਬਰ ਮੌਜੂਦ ਸਨ।
ਸਾਡੀ ਜਿਹੜੀ ਹੈ ਦਿਆਲਬਾਗ ਦੀ ਐਗਜੀਬਿਸ਼ਨ ਹੈ, ਪਿਛਲੇ 25 ਸਾਲ ਤੋਂ ਚੱਲ ਰਹੀ ਹੈ। ਸਾਡੇ ਆਲ ਓਵਰ ਇੰਡੀਆ ਦੇ ਜਿਹੜੇ ਪ੍ਰੋਡਕਟ ਹੈ, ਨੋ ਪ੍ਰੋਫਿਟ ਨੋ ਲੋਸ ਤੇ ਬਣਾਏ ਜਾਂਦੇ ਆ ਤੇ ਆਪਣੇ ਆਪਣੇ ਯੂਨਿਟਸ ਜਿਹੜੇ ਵੀ ਹੈ, ਉਹ ਹਰ ਸਾਲ ਆਪਣੇ ਪ੍ਰੋਡਕਟ ਇੱਥੇ ਸਾਨੂੰ ਭੇਜਦੇ ਆ ਔਰ ਕਾਫੀ ਪਿਛਲੇ 24-25 ਸਾਲ ਤੋਂ ਬਹੁਤ ਵਧੀਆ ਰਿਸਪੌਂਸ ਆ ਰਿਹਾ ਔਰ ਇਹਦੇ ਨਾਲ ਜਿਹੜਾ ਮੀਡੀਅਮ ਤਬਕਾ, ਉਹਨੂੰ ਬਹੁਤ ਫਾਇਦਾ ਹੁੰਦਾ। ਇਸ ਸਾਲ 2 ਦਿਨਾਂ ਵਾਸਤੇ 24 ਤੇ 25 ਨਵੰਬਰ ਨੂੰ ਅਸੀਂ ਲਗਾ ਰਹੇ ਹਾਂ ਔਰ ਇਹ ਐਗਜ਼ੀਬਿਸ਼ਨ 24 ਤਰੀਕ ਨੂੰ 11 ਵਜੇ ਸਟਾਰਟ ਹੋਏਗੀ ਔਰ 2 ਦਿਨ ਚੱਲੇਗੀ। ਇਹ ਸ਼ਾਮ ਦੇ 4 ਵਜੇ ਤੱਕ ਚੱਲੇਗੀ, ਸਵੇਰੇ 11 ਵਜੇ ਤੋਂ ਸ਼ਾਮ ਦੇ 4 ਵਜੇ ਤੱਕ 2 ਦਿਨ ਚੱਲੇਗੀ।
ਸਿਹਤ ਵਿਭਾਗ ਅੰਮ੍ਰਿਤਸਰ ਵੱਲੋਂ ਦੁੱਧ ਅਤੇ ਦੁੱਧ ਦੇ ਪਦਾਰਥਾਂ ਵਿੱਚ ਹੋ ਰਹੀ ਮਿਲਾਵਟ ਨੂੰ ਲੈ ਕੇ ਛੇਹਰਟਾ ਰੋਡ ਵਿਖੇ ਇੱਕ ਰੈਸਟੋਰੈਂਟ ਵਿੱਚ ਜਾ ਕੇ ਸੈਂਪਲ ਭਰੇ ਗਏ ਅਤੇ ਉਹਨਾਂ ਚੇਤਾਵਨੀ ਦਿੱਤੀ ਕਿ ਮਿਲਾਵਟਖੋਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਲੋਕ ਅੰਧ ਵਿਸ਼ਵਾਸ ਅਤੇ ਸ਼ਰਧਾ ਦੇ ਨਾਮ ਤੇ ਨਹਿਰਾਂ ਵਿੱਚ ਗੰਦਗੀ ਫੈਲਾ ਰਹੇ ਹਨ। ਇਸ ਦੀ ਮਿਸਾਲ ਜੰਡਿਆਲਾ ਗੁਰੂ ਵਾਲੀ ਨਹਿਰ ਤੇ ਵੇਖਣ ਨੂੰ ਮਿਲਦੀ ਹੈ। ਇਸ ਸੰਬੰਧੀ ਸਮਾਜ ਸੇਵੀ ਸੋਨੂ ਜੰਡਿਆਲਾ ਤੋਂ ਇਲਾਵਾ ਵੱਖ-ਵੱਖ ਵਿਅਕਤੀਆਂ ਨਾਲ ਗੱਲਬਾਤ ਕੀਤੀ ਗਈ ਅਤੇ ਵੇਖਿਆ ਗਿਆ ਕਿ ਗੁਰੂ ਪੀਰਾਂ ਅਤੇ ਦੇਵੀ ਦੇਵਤਿਆਂ ਦੀਆਂ ਫੋਟੋਆਂ ਸੁੱਟੀਆਂ ਹੋਈਆਂ ਸਨ ਅਤੇ ਥਾਂ-ਥਾਂ ਤੇ ਮਾਤਾ ਦੀਆਂ ਚੁੰਨੀਆਂ, ਸੰਦੂਰ ਆਦਿ ਦੇ ਢੇਰ ਲੱਗੇ ਹੋਏ ਸਨ। ਇੱਕ ਜਗ੍ਹਾ ਤਾਂ ਕਿਸੇ ਨਾਈ ਵੱਲੋਂ ਵਰਤੇ ਗਏ ਵੱਡੀ ਗਿਣਤੀ ਵਿੱਚ ਬਲੇਡ ਵੀ ਪਏ ਹੋਏ ਹਨ। ਉਹਨਾਂ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਪਾਣੀ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਲਈ ਇਸ ਪਾਣੀ ਵਿੱਚ ਅੰਧ ਵਿਸ਼ਵਾਸ ਦੇ ਨਾਮ ਤੇ ਗੰਦਗੀ ਨਾ ਫੈਲਾਈ ਜਾਵੇ।
ਇਹ ਜੰਡਿਆਲੇ ਵਾਲੀ ਨਹਿਰ ਦੇ ਵਿੱਚ ਮੀਡੀਅਮ ਆਇਆ ਸਾਡੇ ਕੋਲ ਤੇ ਬਹੁਤ ਮੰਦਭਾਗੀ ਦੇਖਣ ਨੂੰ ਮਿਲ ਰਹੀ ਆ ਵੀ ਲੋਕੀ ਲਿਫਾਫੇ ਸੁੱਟਦੇ ਆ ਕਰ ਕਰਾ ਕੇ, ਟੂਣੇ ਟਾ ਕਰਕੇ। ਇਹ ਤੇ ਬਹੁਤ ਗਲਤ ਗੱਲ ਚੱਲ ਰਹੀ ਆ। ਪਾਣੀ ਪੀਣ ਵਾਸਤੇ ਰੱਖਿਆ ਸੀ ਵੀ ਅੱਜ ਤੋਂ 45 50 ਸਾਲ ਪਹਿਲਾਂ ਵੀ ਅਸੀਂ ਪਾਣੀ ਪੀਂਦੇ ਰਹੇ ਹਾਂ, ਸੂਇਆਂ ਦੇ ਵਿੱਚੋਂ, ਖਾਲਾਂ ਦੇ ਵਿੱਚੋਂ ਪਾਣੀ ਪੀਂਦੇ ਰਹੇ ਹਾਂ। ਇਹ ਤੇ ਬਹੁਤ ਜ਼ਿਆਦਾ ਦੁੱਖ ਹੋਣ ਡਿਆ ਵੀ ਨਹਿਰ ਵੱਲੇ ਵੇਖ ਕੇ।
ਇਹ ਵੇਖੋ, ਹੁਣ ਇਹ ਤਾਂ ਸਾਰਾ ਰਲ ਮਿਲ ਕੇ ਆ ਜੀ, ਇੱਕ ਜਣੇ ਦਾ ਤਾਂ ਹੈ ਨਹੀਂ ਗਾ, ਸਾਰੇ ਰਲ ਮਿਲ ਕੇ ਹੰਬਲਾ ਮਾਰਨ ਤੇ ਮਤਲਬ ਇਹ ਹੁਣ ਗੰਦਗੀ ਜਿਹੜੀ ਬੰਦ ਹੋਣੀ ਚਾਹੀਦੀ ਆ। ਅਗਰ ਇੱਦਾਂ ਜਾਂ ਆਉਣ ਵਾਲਾ ਸਮਾਂ ਜਿਹੜਾ ਬਹੁਤ ਭਿਆਨਕ ਆ। ਦੇਖੋ ਬਿਮਾਰੀਆਂ ਅੱਗੇ ਵੀ ਵੇਖੋ, ਤੁਹਾਨੂੰ ਪਤਾ ਹੈ ਹਸਪੀਟਲ ਭਰੇ ਪਏ ਆ।
ਹੁਣ ਆਉਣ ਵਾਲਾ ਸਮਾਂ ਜਿਹੜਾ ਵਾ, ਹੁਣ ਰਲ ਮਿਲ ਕੇ ਸਾਰੇ ਵੇਖੋ ਕਰਨੀ ਚਾਹੀਦੀ ਆ ਰਾਖੀ, ਸਮਝਾਉਣਾ ਚਾਹੀਦਾ ਇੱਕ ਦੂਸਰੇ ਨੂੰ। ਆਖਣ ਨਾਲ ਹੀ ਹੁਣ ਜੇ ਸਮਝਣ ਲੋਕ, ਪਰ ਸਰਕਾਰ ਨੂੰ ਵੀ ਚਾਹੀਦਾ ਥੋੜ੍ਹਾ ਜਿਹਾ ਆਪਣਾ ਧਿਆਨ ਦੇਵੇ।
ਮੰਦਿਰ ਸ਼੍ਰੀ ਰਾਮ ਬਾਲਾਜੀ ਧਾਮ ਚੈਰੀਟੇਬਲ ਟਰਸਟ ਕਾਲੇ ਕਨੂਪੁਰ ਵਿਖੇ 25 ਨਵੰਬਰ ਦਿਨ ਸੋਮਵਾਰ ਨੂੰ ਸ਼੍ਰੀ ਸ਼੍ਰੀ 1008 ਮਹਾਮੰਡਲੇਸ਼ਵਰ ਸਵਾਮੀ ਅਸ਼ਨੀਲ ਜੀ ਮਹਾਰਾਜ ਜੀ ਦੇ ਜਨਮ ਦਿਵਸ ਮੌਕੇ ਸੰਤ ਸੰਮੇਲਨ 11 ਵਜੇ ਤੋਂ ਲੈ ਕੇ ਪ੍ਰਭੂ ਇੱਛਾ ਤੱਕ ਚੱਲੇਗਾ, ਜਿਸ ਵਿੱਚ ਭਜਨ ਮੰਡਲੀਆਂ ਵੱਲੋਂ ਅਤੇ ਸੰਤ ਮਹਾਂਪੁਰਖਾਂ ਵੱਲੋਂ ਪ੍ਰਵਚਨ ਕੀਤੇ ਜਾਣਗੇ ਅਤੇ ਸ਼ਾਮ ਨੂੰ ਅਤੁੱਟ ਲੰਗਰ ਵੀ ਵਰਤਾਇਆ ਜਾਵੇਗਾ। ਸ਼੍ਰੀ ਸ਼੍ਰੀ 1008 ਮਹਾਮੰਡਲੇਸ਼ਵਰ ਸਵਾਮੀ ਅਸ਼ਨੀਲ ਜੀ ਮਹਾਰਾਜ ਨੇ ਸਮੂਹ ਸੰਗਤਾਂ ਨੂੰ ਸਮਾਗਮ ਵਿੱਚ ਹਾਜ਼ਰੀ ਭਰਨ ਦੀ ਅਪੀਲ ਕੀਤੀ। Fastway ਦੇ ਚੈਨਲ ਨੰਬਰ 243 ਤੇ ਸਮਾਗਮ ਦਾ ਸਿੱਧਾ ਪ੍ਰਸਾਰਣ ਕੀਤਾ ਜਾਵੇਗਾ। ਡੈਮੋਕ੍ਰੈਟਿਕ ਭਾਰਤੀ ਲੋਕਦਲ ਦੀ ਇੱਕ ਅਹਿਮ ਮੀਟਿੰਗ ਰਣਜੀਤ ਰਾਣਾ ਦੇ ਗ੍ਰਹਿ ਵਿਖੇ ਡੈਮੋਕ੍ਰੈਟਿਕ ਭਾਰਤੀ ਲੋਕਦਲ ਦੇ ਰਾਸ਼ਟਰੀ ਪ੍ਰਧਾਨ ਗੁਰਮੁਖ ਸਿੰਘ ਖੋਸਲਾ ਦੀ ਅਗਵਾਈ ਹੇਠ ਪਿੰਡ ਵਰਿਆਣਾ ਵਿਖੇ ਕੀਤੀ ਗਈ। ਮੀਟਿੰਗ ਨੂੰ ਸੰਬੋਧਿਤ ਕਰਦਿਆਂ ਗੁਰਮੁਖ ਸਿੰਘ ਖੋਸਲਾ ਨੇ ਕਿਹਾ ਕਿ ਡੈਮੋਕ੍ਰੈਟਿਕ ਭਾਰਤੀ ਲੋਕਦਲ ਗਰੀਬ, ਮਜ਼ਦੂਰ, ਕਿਸਾਨਾਂ ਦੇ ਹੱਕਾਂ ਦੀ ਰਾਖੀ ਲਈ ਹਮੇਸ਼ਾ ਹੀ ਵਚਨਬੱਧ ਹੈ। ਉਹਨਾਂ ਕਿਹਾ ਕਿ ਇਸ ਮੌਕੇ ਪਾਰਟੀ ਵਿੱਚ ਨਵੇਂ ਸਾਥੀਆਂ ਨੂੰ ਸ਼ਾਮਿਲ ਵੀ ਕੀਤਾ ਗਿਆ ਹੈ।
ਡੈਮੋਕ੍ਰੈਟਿਕ ਭਾਰਤੀ ਲੋਕ ਦਲ ਦੇ ਵਿੱਚ ਸਾਰੇ ਸ਼ਾਮਲ ਹੋਏ ਆ ਔਰ ਮੈਂ ਸਾਰਿਆਂ ਦਾ ਹੀ ਇਸ ਸੰਗਠਨ ਦੇ ਵਿੱਚ, ਇਸ ਦਲ ਦੇ ਵਿੱਚ, ਡੈਮੋਕ੍ਰੈਟਿਕ ਭਾਰਤੀ ਲੋਕ ਦਲ ਵਿੱਚ ਸ਼ਾਮਲ ਹੋਣ 'ਚ ਆਪਣੀ ਪੂਰੀ ਟੀਮ ਵੱਲੋਂ ਧੰਨਵਾਦ ਕਰਦਾ ਹਾਂ। ਡੈਮੋਕ੍ਰੈਟਿਕ ਭਾਰਤੀ ਲੋਕ ਦਲ ਗਰੀਬਾਂ ਲੋਕਾਂ ਦੇ ਹੱਕਾਂ ਦੀ ਰਾਖੀ ਲਈ ਹਮੇਸ਼ਾ ਵਚਨਬੱਧ ਹੈ।
ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਕਮਿਸ਼ਨਰੇਟ ਪੁਲਿਸ ਨੂੰ ਮਿਲੀ ਸਫਲਤਾ, ਹਥਿਆਰਾਂ ਸਮੇਤ ਦੋਸ਼ੀ ਗ੍ਰਿਫਤਾਰ। ਵਿਰਾਸਤੀ ਮਾਰਗ ਤੇ ਸ਼ਰਧਾਲੂਆਂ ਨਾਲ ਝਗੜਾ ਕਰਨ ਵਾਲੇ ਤਿੰਨ ਦੋਸ਼ੀ ਕੀਤੇ ਕਾਬੂ। ਜਾਅਲੀ ਪੁਲਿਸ ਕਰਮਚਾਰੀ ਬਣ ਕੇ